ਦੀ ਕਿਹਾ ਤੁਸੀਂ?
ਇਹ ਸੋਨਾਲਿਕਾ ਦੀ ਹੈ ਛੋਟੀ ਸੈਲਫ।
ਲਓ ਜੀ, ਆ ਸੋਨਾਲੀਕਾ ਦੀ ਸੈਲਫ ਆ ਗਈ ਹੈ ਜੀ। ਤੇ ਕੀ ਪ੍ਰਾਈਸ ਰਹਿੰਦਾ ਭਾਜੀ ਲਗਭਗ ਇਹਦਾ?
ਭਾਜੀ, ਇਹ ਇਹ ਹਾਲੈਂਡ ਦੇ ਲਿਫਟ ਕਵਰ ਹੈ, ਲਿਫਟ ਟਾਪਾ ਕਹਿ ਦਿੰਦੇ ਆਪਾਂ।
ਅੱਛਾ ਜੀ।
ਲਿਫਟ ਜਿਹੜੀ ਹਾਈਡ੍ਰੋਲਿਕ ਲਿਫਟ ਹੁੰਦੀ ਆ, ਉਹ ਟੁੱਟ ਜਾਂਦੇ ਆ ਟਾਪੇ।
ਹਾਂਜੀ ਹਾਂਜੀ।
ਇੰਪੋਰਟਡ ਲਾਈਟਾਂ ਨੇ ਜੀ ਇਹਦੀਆਂ।
ਇਹ ਬਾਹਰ ਦੀਆਂ ਨੇ ਸਾਰੀਆਂ ਜੀ?
ਹਾਂਜੀ, ਬਾਹਰ ਦੀਆਂ ਲਾਈਟਾਂ। ਤੇ ਇਹ ਜੇ ਕਿਸੇ ਭਰਾ ਨੂੰ ਚਾਹੀਦੀ ਹੋਣ, ਬਟ ਬਹੁਤ ਤਿੱਖੀ ਲਾਈਟ ਹੁੰਦੀ ਹੈ।
ਹਾਂਜੀ। ਲਓ ਜੀ, ਇਹ ਮਤਲਬ ਇਹਨਾਂ ਦਾ ਇਹਦੇ ਬਾਰੇ ਦੱਸੋ।
ਇਹ ਨਹੀਂ, ਇਹ ਆਪਣੇ ਕੋਲ ਕੰਪਨੀ ਦੇ ਪੇਟੀ ਬੰਦ ਇੰਜਣ ਵੀ ਪਏ ਨੇ ਜੀ।
ਅੱਛਾ ਜੀ।
ਕੰਪਨੀ ਬਿਲਕੁਲ ਡੱਬੇ 'ਚ ਬਾਕਸ ਪੈਕਿੰਗ, ਫਾਰਮ ਟਰੈਕ, ਨਿਊ ਹਾਲੈਂਡ, ਸਾਰੇ ਮੀਟਰ ਮਿਲ ਜਾਣਗੇ ਜੀ।
ਓਕੇ। ਅੱਛਾ ਜੀ।
ਆਪਣਾ ਅਰਜੁਨ ਦਾ ਸਾਰੇ ਮੀਟਰ ਮਿਲ ਜਾਣਗੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਮੀਟਰ, ਹਾਂ, ਸੋਨਾਲਿਕਾ ਦਾ।
ਮੀਟਰ ਬਾਈ ਜੀ ਸਾਰੇ ਮਿਲ ਜਾਣਗੇ। ਇਹ ਆ ਸੱਠ ਪਈ ਹੈ, ਸੱਠ, ਪਚਵੰਜਾ, ਪੰਤਾਲੀ।
ਹਾਂ, ਕਿਸੇ ਵੀ ਟਰੈਕਟਰ ਰੇਡੀਏਟਰ ਚਾਹੀਦੇ ਕਿਸੇ ਵੀ ਟਰੈਕਟਰ ਦੇ, ਪੁਰਾਣੇ ਨਵੇਂ ਸਾਰੇ ਮਿਲ ਜਾਣਗੇ ਭਾਜੀ।
ਓਕੇ, ਲਓ ਜੀ, ਰੈਡੀਏਟਰ ਵੀ ਮਿਲ ਜਾਣ।
ਹਾਂ, ਰੇਡੀਏਟਰ
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਜੀ। ਤੇ ਅੱਜ ਆਪਾਂ ਤੁਹਾਨੂੰ ਬੜੀ ਵਧੀਆ ਇੱਕ ਇਨਫੋਰਮੇਸ਼ਨ ਵਾਲਾ ਵਲੌਗ ਆ ਜਿਹੜਾ ਉਹ ਵਿਖਾਉਣ ਲੱਗੇ ਆ। ਆਪਾਂ ਆਏ ਆ ਜੀ ਪਟਿਆਲੇ, ਉਹੀ ਮਾਰਕੀਟ ਦੇ ਵਿੱਚ ਜਿਹੜੇ ਪਹਿਲਾਂ ਤੁਹਾਨੂੰ ਵਲੌਗ ਪਾ ਕੇ ਵਿਖਾਏ ਨੇ, ਜਿੱਥੋਂ ਟਰੈਕਟਰਾਂ ਦਾ ਪੁਰਾਣਾ ਸਮਾਨ ਮਿਲਦਾ ਜੀ, ਸੈਕਿੰਡ ਹੈਂਡ ਸਮਾਨ ਹਨਾ ਜੀ। ਤੇ ਆਪਾਂ ਇਹ ਪਟਿਆਲੇ ਵਾਲੀ ਟਰੈਕਟਰ ਮਾਰਕੀਟ ਯਾਨੀ ਕਿ ਕਬਾੜੀ ਮਾਰਕੀਟ ਦੇ ਵਿੱਚ, ਤੇ ਸ਼ਾਪ ਨੰਬਰ ਹੈਗੀ ਹੈ ਜੀ ਇੱਕ ਸੌ ਇਕਾਨਵੇਂ ਕਰਨ ਟਰੇਡਰਸ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇੱਥੋਂ ਕੀ ਕੀ ਮਿਲਦਾ। ਦੇਖੋ, ਪਾਰਟਸ ਬਹੁਤ ਵਧੀਆ ਵਧੀਆ ਮਿਲਦੇ ਨੇ ਇਹਨਾਂ ਕੋਲੋਂ, ਤੇ ਵਲੌਗ ਦੇ ਐਂਡ ਤੱਕ ਬਣੇ ਰਹੋ ਜੇ ਪੂਰੀ ਜਾਣਕਾਰੀ ਲੈਣੀ ਹੈ। ਤੇ ਬਾਕੀ ਇਹਨਾਂ ਦਾ ਜਿਹੜਾ ਸ਼ਾਪ ਦਾ ਨਾਮ ਹੈ ਜਿਹੜਾ ਮੈਂ ਡਿਸਕ੍ਰਿਪਸ਼ਨ 'ਚ ਪਾ ਦਾਂਗਾ। ਤੇ ਭਾਈ ਸਾਹਿਬ ਕਹਿੰਦੇ ਵੀ ਆਪਾਂ ਕਿਸੇ ਵੀ ਚੀਜ਼ ਦਾ ਰੇਟ ਆ ਜਿਹੜਾ ਉਹ ਲਗਭਗ ਦੱਸ ਦਾਂਗੇ ਵੀ ਇੰਨੇ ਤੋਂ ਇੰਨਾ, ਕਿਉਂਕਿ ਟਾਈਮ ਦੇ ਨਾਲ ਜਿਹੜੇ ਰੇਟ ਚੀਜ਼ਾਂ ਦੇ ਚੇਂਜ ਹੁੰਦੇ ਰਹਿੰਦੇ ਆ। ਇੱਥੇ ਇਹਨਾਂ ਕੋਲ ਤੁਹਾਨੂੰ ਮਿਲ ਜਾਣਗੇ ਜੀ ਜਿਵੇਂ ਕਿ ਪਾਵਰ ਸਟੀਅਰਿੰਗ ਕਰਨਾ ਟਰੈਕਟਰ ਨੂੰ, ਉਹਦੇ ਸਪੇਅਰ ਪਾਰਟ, ਹਰ ਤਰ੍ਹਾਂ ਦਾ ਸਪੇਅਰ ਪਾਰਟ ਇਹਨਾਂ ਕੋਲ ਅਵੇਲੇਬਲ ਹੈ ਜੀ, ਫੋਰ ਬਾਈ ਫੋਰ ਦਾ।
ਉਹ ਤੁਹਾਨੂੰ ਕਹਿ ਰਹੇ ਬਾਜ ਸਲੋ ਕਰ ਦਿਓ।
ਸੋ ਆਪਾਂ ਮਿਲਦੇ ਹਾਂ ਜੀ ਭਾਜੀ ਨੂੰ, ਗੱਲਬਾਤ ਕਰਦੇ ਹਾਂ, ਨਾਲੇ ਪੁੱਛਦੇ ਹਾਂ ਵੀ ਕੀ ਪ੍ਰਾਈਸ ਰਹਿਣਗੇ ਲਗਭਗ ਤੇ ਕੀ ਕੀ ਸਮਾਨ ਆਪਾਂ ਨੂੰ ਇੱਥੋਂ ਜਿਹੜਾ ਉਹ ਮਿਲ ਜੂਗਾ ਜੀ। ਆਹ ਦੇਖੋ, ਭੰਡਾਰ ਹੈ ਜੀ ਪੂਰਾ ਇਹਨਾਂ ਕੋਲ ਸਮਾਨ ਦਾ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ।
ਵਧੀਆ ਚੱਲ ਰਿਹਾ?
ਸਭ ਵਧੀਆ ਜੀ, ਸਭ ਵਧੀਆ ਜੀ, ਤੁਸੀਂ ਸੁਣਾਓ?
ਚਲੋ ਵਧੀਆ ਹੀ ਚਾਹੀਦਾ ਜੀ। ਤੇ ਭਾਜੀ ਮੈਂ ਸਮਾਨ ਦੇਖਿਆ ਬਾਹਰੋਂ ਤੇ ਅੰਦਰ ਵੀ ਦੇਖ ਰਿਹਾ, ਬਹੁਤ ਮਾਤਰਾ ਦੇ ਵਿੱਚ, ਕਾਫੀ ਕੁਆਂਟੀਟੀ ਦੇ ਵਿੱਚ ਤੁਹਾਡੇ ਕੋਲ ਸਮਾਨ ਹੈ ਜੀ।
ਹਾਂਜੀ ਜੀ, ਬਿਲਕੁਲ
ਤੇ ਮਾੜਾ ਜਿਹਾ ਪਾਓ ਹਾਂ ਚਾਨਣਾ, ਕਿਹੜੀ ਕਿਹੜੀ ਚੀਜ਼ ਆਪਾਂ ਨੂੰ ਕਿੰਨੇ ਦੀ ਮਿਲ ਜੂ ਤੇ ਕਿਹੜੀਆਂ ਕਿਹੜੇ ਪਾਰਟਸ ਆ ਜਿਹੜੇ ਤੁਹਾਡੇ ਕੋਲ ਮੇਨਲੀ ਆਪਾਂ ਨੂੰ ਮਿਲ ਸਕਦੇ, ਕਿਉਂਕਿ ਆਪਣੀ ਵੀਡੀਓ ਬਹੁਤ ਦੂਰ ਦੂਰ ਤੱਕ ਜਾਂਦੀ ਤੇ ਜ਼ਿਮੀਂਦਾਰ ਭਰਾ ਹਨਾ ਜਾਂ ਕੋਈ ਵੀ ਜਿਹਨਾਂ ਨੂੰ ਕਿਸੇ ਚੀਜ਼ ਦੇ ਪਾਰਟਸ ਜ਼ਰੂਰਤ ਹੁੰਦੀ ਹੈ ਤੇ ਉਹ ਪੁੱਛਦੇ ਨੇ।
ਜੀ ਜੀ।
ਤੇ ਹੁਣ ਤੁਸੀਂ ਦੱਸ ਦਿਓ।
ਭਾਜੀ, ਆਪਣੇ ਕੋਲ ਸਪੈਸ਼ਲ ਹੈਗਾ ਜਿਹੜਾ ਉਹ ਪਾਵਰ ਸਟੀਅਰਿੰਗ ਦਾ ਹੈਗਾ।
ਅੱਛਾ ਜੀ, ਪਾਵਰ ਸਟੀਅਰਿੰਗ ਦਾ।
ਟਰੈਕਟਰ ਨੂੰ ਸਾਦੇ ਤੋਂ ਮੈਨੂਅਲ ਤੋਂ ਪਾਵਰ ਸਟੀਅਰਿੰਗ ਕਰਨਾ ਉਹਦਾ ਹੈਗਾ।
ਅੱਛਾ ਜੀ, ਅੱਛਾ ਜੀ।
ਤੇ ਹਰ ਇੱਕ ਟਰੈਕਟਰ ਦਾ ਆਪਾਂ ਨੂੰ ਮਿਲ ਜਾਂਦਾ ਹੈ ਜੀ, ਹਰ ਇੱਕ ਟਰੈਕਟਰ ਦਾ ਆਪਾਂ ਨੂੰ ਮਿਲ ਜਾਏਗਾ ਜੀ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਜੇ ਉਸੇ ਹਿੱਸੇ 'ਚ ਕਰਨਾ ਤਾਂ ਵੀ, ਜੇ ਆਪਾਂ ਹਿੱਸਾ ਬਦਲਾਉਣਾ ਹੈ, ਓਰੀਜਨਲ ਕੰਪਨੀ ਮੇਡ ਕਰਨਾ ਤਾਂ ਵੀ, ਹਰ ਟਰੈਕਟਰ ਦਾ ਮਿਲ ਜੂਗਾ ਆਪਣੇ ਕੋਲ।
ਅੱਛਾ ਜੀ। ਓਕੇ ਜੀ, ਠੀਕ ਹੈ ਜੀ।
ਤੇ ਜੇ ਤੁਸੀਂ ਟਰਬੋ ਕਰਨਾ ਟਰੈਕਟਰ ਤਾਂ ਜੌਨ ਡੀਅਰ, ਹਾਲੈਂਡ ਤੇ ਆਪਣਾ ਸੋਨਾਲਿਕਾ, ਪ੍ਰੀਤ ਇੰਡੋ ਫਾਰਮ, ਇਹਨਾਂ ਦੀ ਪੂਰੀ ਕਿੱਟ ਮਿਲ ਜਾਏਗੀ ਆਪਣੇ ਕੋਲ।
ਅੱਛਾ ਜੀ। ਓਕੇ ਜੀ। ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਤੁਸੀਂ ਅਗਲੇ ਫੋਰ ਵੀਲ ਦੇ ਜਿਵੇਂ ਗਰਾਰੀ ਵਗੈਰਾ ਸਮਾਨ ਲੈਣਾ ਹੈਗਾ ਤਾਂ ਉਹ ਸਮਾਨ ਆਪਣੇ ਕੋਲ, ਮਤਲਬ ਸਪੈਸ਼ਲ ਇਹ ਚੀਜ਼ਾਂ ਨੇ।
ਹਾਂਜੀ ਹਾਂਜੀ
ਬਾਕੀ ਮਿਲ ਸਾਰਾ ਕੁਝ ਜਾਂਦਾ, ਤਾਂ ਇਸ ਚੀਜ਼ਾਂ ਸਪੈਸ਼ਲ ਨੇ।
ਹਾਂਜੀ ਹਾਂਜੀ।
ਜਿਵੇਂ ਕਿ ਆਪਾਂ ਹੁਣ ਸਲਫ
ਹੁਣ ਆਹ ਦਿਖਾਓ, ਜਿਵੇਂ ਆਹ ਪਿਆ ਜੀ, ਇਹ ਕੀ ਸਮਾਨ ਹੈ? ਕੱਢ ਕੇ ਮੈਨੂੰ ਵੀਰ ਜੀ ਦਿਖਾਓ ਮਾੜਾ ਜਿਹਾ ਵੀ ਇਹ ਕਿਵੇਂ ਆ, ਇਹ ਕੀ ਸਿਸਟਮ ਹੈ, ਕਿੰਨੇ ਦੀ?
ਸੈਲਫ ਸੈਲਫ ਹੈ ਜੀ, ਪੁਰਾਣੇ ਟਰੈਕਟਰਾਂ ਦੀ ਸਲਫਾਂ ਨੇ ਜੀ।
ਅੱਛਾ, ਇਹ ਜਿਹੜੀ ਸਲਫ ਹੁੰਦੀ ਹੈ ਟਰੈਕਟਰ ਦੀ, ਇਹ ਮਤਲਬ ਸਾਰੀਆਂ ਇੱਕੋ ਜਿਹੀਆਂ ਕਿ ਅਲੱਗ-ਅਲੱਗ ਮਾਡਲ ਦੇ ਵਿੱਚ?
ਹਾਂਜੀ ਹਾਂਜੀ, ਨਹੀਂ, ਸਾਰੇ ਅਲੱਗ ਹੈ ਜੀ। ਆ ਫਾਰਮ ਟਰੈਕ ਦੀ ਪਈ ਆ, ਸੋਨਾਲਿਕਾ ਦੀ ਹੈ ਜੀ, ਠੀਕ ਹੈ ਜੀ।
ਅੱਛਾ ਜੀ।
ਆ ਸੋਨਲ ਇਹ ਇਸ ਦੀ ਹੈ ਜੀ, ਸਮਝੇ ਨਹੀਂ?
ਅੱਛਾ ਜੀ।
ਆ ਫਾਰਮ ਟਰੈਕ ਦੀ ਪਈਆਂ ਨੇ, ਆ ਸੋਨਾਲਿਕਾ ਪਈ ਹੈ ਜੀ, ਆ ਫਾਰਮ ਟਰੈਕ ਪਈ ਹੈ ਜੀ। ਮਤਲਬ ਸਾਰੀ ਸੈਕਿੰਡ ਹੈਂਡ ਨੇ, ਇਹਦੇ 'ਚ ਨਵੀਆਂ ਚਾਹੀਦੀਆਂ, ਨਵੀਆਂ ਮਿਲ ਜਾਂਦੀਆਂ ਜੀ ਆਪਣੇ ਕੋਲ।
ਇਹ ਸਾਰੀਆਂ ਸੈਕਿੰਡ ਹੈਂਡ ਨੇ ਜੀ? ਅੱਛਾ ਜੀ, ਇਹ ਕਿਹੜੇ ਟਰੈਕਟਰ ਦੀ ਕਿਹਾ ਤੁਸੀਂ?
ਤੇ ਇਹ ਸੋਨਾਲਿਕਾ ਦੀ ਹੈ ਛੋਟੀ ਸੈਲਫ।
ਲਓ ਜੀ, ਆ ਸੋਨਾਲੀਕਾ ਦੀ ਸੈਲਫ ਆ ਗਈ ਹੈ ਜੀ। ਤੇ ਕੀ ਪ੍ਰਾਈਸ ਰਹਿੰਦਾ ਭਾਜੀ ਲਗਭਗ ਇਹਦਾ?
ਭਾਜੀ
ਕਿਉਂਕਿ ਜਿਵੇਂ ਤੁਸੀਂ ਮੈਨੂੰ ਕਹਿ ਰਹੇ ਸੀ ਪਹਿਲਾਂ ਵੀ ਇਹ ਸਮੇਂ ਦੇ ਹਿਸਾਬ ਨਾਲ, ਜਿਵੇਂ ਕੋਈ ਵੀਡੀਓ ਅੱਜ ਤੋਂ ਮਹੀਨੇ ਬਾਅਦ ਦੇਖੇ ਤਾਂ ਪ੍ਰਾਈਸ ਚੇਂਜ ਨੇ।
ਮਾਡਲ ਦੇ ਹਿਸਾਬ ਨਾਲ, ਹਾਂਜੀ ਬਿਲਕੁਲ, ਕੋਈ ਸਾਲ ਬਾਅਦ ਦੇਖਦਾ ਜੀ, ਕੋਈ ਮਾਡਲ ਦੇ ਹਿਸਾਬ ਨਾਲ ਨਾਲੇ ਸੈਲਫ ਆਉਂਦੇ ਆ।
ਹਾਂਜੀ, ਅੱਛਾ ਜੀ।
ਕੋਈ ਪੱਚੀ ਹੁਣ ਇਹੀ ਸੈਲਫ ਹੈ ਪੱਚੀ, ਛੋਟੀ ਸੈਲਫ ਗੇਅਰ ਵਾਲੀ ਕਹਿ ਦਿੰਦੇ ਆਪਾਂ ਇਹਨੂੰ, ਪੱਚੀ ਸੌ ਦੀ ਵੀ ਹੈ ਤੇ ਇਹ ਸੈਲਫ ਚਾਰ ਹਜ਼ਾਰ ਦੀ ਵੀ ਹੈ ਤੇ ਬ੍ਰਾਂਡ ਨਿਊ ਲੈਣੀ ਹੈ ਪਚਵੰਜਾ ਸੌ ਦੀ ਵੀ ਹੈ ਤੇ ਅਲੱਗ-ਅਲੱਗ ਨੇ।
ਹਾਂਜੀ, ਅੱਛਾ ਜੀ, ਪਚਵੰਜਾ ਸੌ ਜੀ। ਇਹ ਕਿੰਨੇ ਦੀ ਪਊਗੀ ਜਿਹੜੀ ਵੇਖੀ ਆਪਾਂ?
ਇਹ ਤਿੰਨ ਹਜ਼ਾਰ ਰੁਪਏ ਦੀ ਪਊਗੀ।
ਤਿੰਨ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ, ਇਹ ਤਾਂ ਆ ਗਈ ਸੈਲਫ। ਹੁਣ ਆਪਾਂ ਨੂੰ ਪਾਵਰ ਸਟੀਅਰਿੰਗ ਦਾ ਥੋੜਾ ਜਿਹਾ ਮੈਂ ਕਹਿੰਦਾ ਸੀ ਦਿਖਾਓ ਵੀ ਆਪਣੇ ਕੋਲ ਕੀ ਕੀ ਸਮਾਨ ਹੈ ਜੀ।
ਪਾਵਰ ਸਟੀਅਰਿੰਗ ਜਿਵੇਂ ਆ ਮੋਟਰਾਂ ਪਈਆਂ ਦੇਖੋ ਜੀ, ਮੋਟਰਾਂ ਇਹਦੇ ਚ ਪੁਰਾਣੀਆਂ ਨਵੀਆਂ ਸਾਰੀਆਂ ਆਪਣੇ ਕੋਲ ਮਿਲ ਜਾਣਗੀਆਂ ਜੀ।
ਅੱਛਾ ਜੀ, ਅੱਛਾ ਜੀ, ਆਹ ਲਓ ਜੀ, ਪਾਵਰ ਸਟੀਅਰਿੰਗ ਦੀ ਮੋਟਰ ਚੈੱਕ ਕਰੋ ਜੀ।
ਸਮਝੇ? ਹਾਂਜੀ, ਮੋਟਰ ਦਿਖਾ।
ਲਓ ਜੀ, ਇਹ ਇਹ ਕਿੰਨੇ ਕੁ ਚ ਪੈ ਜਾਂਦੀਆਂ? ਅਲੱਗ-ਅਲੱਗ ਮਾਡਲ ਦੇ ਹਿਸਾਬ ਨਾਲ ਹੋਣਗੀਆਂ ਵੀ।
ਸਾਰੇ ਟਰੈਕਟਰ ਦੀ ਅਲੱਗ-ਅਲੱਗ ਮਿਲ ਜਾਏਗੀ। ਸਵਰਾਜ ਦੀ ਇੰਡੋ ਫਾਰਮ ਕਿਹਨੂੰ ਖਰਾਬ ਹੋ ਗਈ ਤਾਂ ਵੀ ਮਿਲ ਜਾਏਗੀ ਮੋਟਰ ਦਿਖਾ ਦਿਓ।
ਅੱਛਾ ਜੀ, ਠੀਕ ਹੈ ਜੀ,
ਤੇ ਸਾਰੇ ਜੀ ਕਿੱਟ ਪਾਵਰ ਕਰਨੀ ਹੈ ਤਾਂ ਉਹ ਵੀ ਮਿਲ ਜੂਗੀ।
ਓਕੇ ਜੀ।
ਆਹ ਦੇਖੋ ਜੀ, ਆਹ ਸਵਰਾਜ ਦੀ ਮੋਟਰ ਹੈ ਜੀ, ਓਰੀਜਨਲ ਸਵਰਾਜ ਦੀ ਓਰੀਜਨਲ ਡੈਨਫੋਸ ਦੀ, ਡੈਨਫੋਸ ਦੀ, ਠੀਕ ਹੈ ਜੀ, ਆ ਮਿਲ ਜਾਏਗੀ, ਸਮਝੇ ਜੀ?
ਲਓ ਜੀ, ਹਾਂ ਜੀ, ਆਹ ਸਵਰਾਜ ਦੀ ਆ ਗਈ ਜੀ ਓਰੀਜਨਲ ਦੇ ਵਿੱਚ। ਹਾਂ ਜੀ, ਪਾਵਰ ਕਰਨ ਵਾਸਤੇ ਪਾਵਰ ਵਾਲੀਆਂ ਮੋਟਰਾਂ ਨੇ ਜੀ।
ਹਾਂਜੀ, ਪਾਵਰ ਕਰਨ ਵਾਸਤੇ।
ਕਿੰਨੇ ਕੁ ਦੀ ਮਿਲ ਜੂ ਇਹ ਜੀ?
ਹਾਂ ਭਾਜੀ, ਪੁਰਾਣੀ ਚਲ ਇਹ ਪੁਰਾਣੀ ਮੋਟਰ ਹੈ, ਮੰਨ ਲਓ ਪੈਂਤੀ ਸੌ ਚਾਰ ਹਜ਼ਾਰ ਰੁਪਏ ਦੀ ਮਿਲ ਜਾਏਗੀ ਨਵੀਂ।
ਅੱਛਾ ਜੀ, ਰੇਟ ਬਿਲਕੁਲ ਜਾਇਜ਼।
ਹਾਂ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਭਾਜੀ, ਲਓ ਜੀ। ਤੇ ਆ ਸੀਟਾਂ ਵੀ ਹੈਗੀਆਂ ਆਪਣੇ ਕੋਲ ਵੀ?
ਸੀਟਾਂ ਇਹ ਏਸੀ ਕੈਬਨ ਵਾਲੀਆਂ ਜੀ।
ਅੱਛਾ, ਏਸੀ ਕੈਬਨ 'ਚ ਲੱਗਣ ਵਾਲੀਆਂ ਸੀਟਾਂ ਨੇ ਜੀ।
ਹਾਂ, ਏਸੀ ਕੈਬਨ ਦੀ, ਏਸੀ ਕੈਬਨ ਦੀ ਸਸਪੈਂਸ਼ਨ ਵਾਲੀ ਸੀਟ ਹੈ ਜੀ।
ਅੱਛਾ ਜੀ, ਹਾਂ ਵਾਕਈ ਜੀ, ਆ
ਹਾਂ, ਇਹ ਸੀਟ ਹੈ ਮੰਨ ਲਓ ਪੰਜ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਅਲੱਗ-ਅਲੱਗ ਰੇਟ ਨੇ, ਹਰੇਕ ਮੁੱਲ ਦੀ ਅਲੱਗ-ਅਲੱਗ ਸੀਟਾਂ ਨੇ ਜੀ।
ਹਰੇਕ ਮਾਡਲ ਦੀ ਅਵੇਲੇਬਲ ਜੀ।
ਆ ਨਵੇਂ ਟਰੈਕਟਰ ਦੀ ਸਟੱਪਨੀਆਂ ਉਤਰੀਆਂ ਪਈਆਂ ਨੇ, ਬਿਲਕੁਲ ਜ਼ੀਰੋ ਮੀਟਰ ਦੀਆਂ,
ਠੀਕ ਹੈ ਜੀ। ਲਓ ਜੀ, ਆ ਜ਼ੀਰੋ ਮੀਟਰ ਵਾਲੀਆਂ ਸਟਿੱਪਣੀਆਂ ਮਿਲ ਜਾਣਗੀਆਂ ਤੁਹਾਨੂੰ ਟਰੈਕਟਰਾਂ ਦੀਆਂ, B K T tyre ਨੇ।
ਸੱਤ ਪੰਜਾਹ ਸੋਲਾਂ ਪਾਵਰ ਸਟੀਅਰਿੰਗ B K T। ਹਾਂਜੀ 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 ਹਾਂਜੀ।
ਤੇ ਤੁਹਾਨੂੰ ਇਹ ਕਿਹੜੇ ਕਿਹੜੇ ਉਹਦੇ ਵਿੱਚ ਨੇ ਵੀਰ ਜੀ ਅਵੇਲੇਬਲ?
ਇਹ ਸਵਰਾਜ ਦੀਆਂ, ਸੋਨਾਲਿਕਾ, ਮਤਲਬ ਸੱਤ ਪੰਜਾਹ ਸੋਲਾਂ ਤਕਰੀਬਨ ਤੱਕ ਨਵਾਂ ਟਰੈਕਟਰ ਜਿਹੜਾ ਆ ਰਿਹਾ ਸੱਤ ਪੰਜਾਹ ਸੋਲਾਂ 'ਚ ਹੀ ਆ ਰਿਹਾ।
ਸਵਰਾਜ ਚੜ ਜਾਂਦਾ ਜੀ। ਹਾਂਜੀ, ਉਹਨਾਂ ਨੂੰ ਚੜ ਜਾਂਦੇ ਨੇ ਹਨਾ ਟਾਇਰ ਜੀ।
ਹਾਂਜੀ, ਸਾਰੀਆਂ ਸੱਤ ਪੰਜਾਹ ਸੋਲਾਂ।
ਅੱਛਾ, ਕੱਲਾ ਟਾਇਰ ਵੀ ਮਿਲ ਜੂਗਾ ਤੇ ਕੱਲਾ ਰਿਮ ਵੀ ਮਿਲ ਜੂਗਾ।
ਕੱਲਾ ਟਾਇਰ ਵੀ ਖੋਲ ਕੇ ਦੇ, ਹਾਂ, ਕੱਲਾ ਰਿਮ ਵੀ ਉਵੇਂ ਮਿਲ ਜੂਗਾ, ਕੱਲਾ ਟਾਇਰ ਵੀ ਮਿਲ ਜੂਗਾ ਜੀ।
ਠੀਕ ਹੈ ਜੀ। ਤੇ ਵੀਰੇ ਆ ਆ ਕੀ ਸਮਾਨ ਪਿਆ, ਇਹਦੇ ਬਾਰੇ ਕੋਈ ਦੱਸੋ ਜੀ ਆ।
ਇਹ ਇਹ ਹਾਲੈਂਡ ਦੇ ਲਿਫਟ ਕਵਰ ਹੈ, ਲਿਫਟ ਟਾਪਾ ਕਹਿ ਦਿੰਦੇ ਆਪਾਂ।
ਅੱਛਾ ਜੀ,
ਲਿਫਟ ਜਿਹੜੀ ਹਾਈਡ੍ਰੋਲਿਕ ਲਿਫਟ ਹੁੰਦੀ ਆ, ਉਹ ਟੁੱਟ ਜਾਂਦੇ ਆ ਟਾਪੇ ਬਾਹਰਲੀ ਬੋਡੀ ਉਹਦੀ।
ਹਾਂਜੀ ਹਾਂਜੀ,
ਇਹ ਨਿਊ ਹਾਲੈਂਡ ਸੀ ਐਨ ਐਚ ਓਰੀਜਨਲ ਨੇ ਜੀ ਇਹ।
ਨਿਊ ਹਾਲੈਂਡ ਦਾ। ਓਕੇ। ਅੱਛਾ ਭਾਜੀ, ਇਹ ਵੀ ਟੁੱਟ ਜਾਂਦੀ, ਇੰਨਾ ਜ਼ੋਰ ਲੱਗਦਾ?
ਹਾਂ ਹਾਂਜੀ, ਇਹ ਟੁ- ਹਾਂ ਬਿਲਕੁਲ ਜੀ, ਬਿਲਕੁਲ ਇਹ ਟੁੱਟ ਜਾ। ਅੱਜ ਕੱਲ ਸੁਪਰ ਸੀਡਰ ਤੇ ਤੁਹਾਨੂੰ ਪਤਾ ਜੀ ਤੇ ਉਹ ਬਹੁਤ ਜ਼ਿਆਦਾ ਲੱਗ ਰਿਹਾ ਤੇ ਉਹ ਉਸ ਕਰਕੇ ਹੁੰਦਾ ਜੀ।
ਹੂੰ, ਆ ਜ਼ੋਰ ਬਹੁਤ ਲੱਗਦਾ ਸੁਪਰ ਸੀਡਰ ਦਾ ਡਿੰਗ ਕਢਾ ਆਂਦਾ ਜੀ।
ਤੇ ਆਪਣੇ ਕੋਲ ਆ ਲਾਈਟਾਂ ਦੇਖੋ ਆਈਆਂ ਵੀ ਸੋਲਿਸ ਟਾਈਗਰ ਟਰੈਕਟਰ ਦੀਆਂ, ਆ ਇੰਪੋਰਟਡ ਲਾਈਟਾਂ ਜੀ।
ਠੀਕ ਹੈ ਜੀ। ਲਓ ਜੀ, ਆ ਲਓ ਜੀ, ਆਹ ਲਾਈਟਾਂ ਚੈੱਕ ਕਰੋ।
ਇਹਦੇ ਬੱਲੋਂ ਤੇ ਲਿਖਿਆ ਵੀ ਪਿਆ made in U S A. ਤੇ ਹਾਂਜੀ, ਇਹ ਇੰਪੋਰਟਡ ਲਾਈਟਾਂ ਨੇ ਜੀ ਇਹਦੀਆਂ, ਹਾਂਜੀ ਬਾਹਰ ਦੀਆਂ ਲਾਈਟਾਂ।
ਅੱਛਾ ਜੀ, ਲਓ ਜੀ, ਇਹ ਬਾਹਰ ਦੀਆਂ ਨੇ ਸਾਰੀਆਂ ਜੀ।
ਤੇ ਇਹ ਜੇ ਕਿਸੇ ਭਰਾ ਨੂੰ ਚਾਹੀਦੀ ਹੋਣ, ਬਟ ਬਹੁਤ ਤਿੱਖੀ ਲਾਈਟ ਹੁੰਦੀ ਹੈ ਇਹਦੀ।
ਹਾਂਜੀ, ਲਓ ਜੀ। ਹਾਂਜੀ, ਕੀ ਪ੍ਰਾਈਸ ਰਹੂਗਾ ਇਹਦਾ ਅਪਰੋਕਸੀਮੇਟਲੀ, ਇੰਨੇ ਤੋਂ ਇੰਨੇ ਲਗਭਗ ਜਿਵੇਂ ਜੀ?
ਹਾਂ, ਫੋਕਸ ਲਾਈਟ। ਪ੍ਰਾਈਸ ਭਾਜੀ ਇਹ ਮੰਨ ਲਓ ਵੀ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਅਲੱਗ-ਅਲੱਗ ਮਾਡਲ ਦੇ ਹਿਸਾਬ ਨਾਲ ਅਲੱਗ-ਅਲੱਗ।
ਹਾਂਜੀ, ਠੀਕ ਹੈ ਜੀ, ਮਤਲਬ ਮਾਡਲ ਦੇ ਹਿਸਾਬ ਨਾਲ ਵੇਰੀ ਕਰਦਾ ਹੈ।
ਹਾਂਜੀ ਹਾਂ ਬਿਲਕੁਲ, ਮਾਡਲ ਦੇ ਹਿਸਾਬ ਨਾਲ ਰੇਟ ਨੇ। ਜਿਵੇਂ ਆਹ ਦੇਖੋ, ਆਹ ਲਾਈਟ ਹੁੰਦੀ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਆਹ ਦੇਖੋ ਜੀ ਲਾਈਟਾਂ, ਹਾਂ ਬਿਲਕੁਲ ਨੀਟ ਐਂਡ ਕਲੀਨ ਪਈ ਹੈ ਜੀ।
ਆਹ ਦੇਖੋ, ਆਹ ਲਿਖਿਆ ਵੀ made in U S A, ਆਹ ਦੇਖੋ ਲਿਖਿਆ ਵੀ ਯੂ ਐਸ ਏ, ਹਾਂਜੀ, ਹੈਲਾ ਦੀ ਲਾਈਟਾਂ ਓਰੀਜਨਲ।
ਹਾਂ ਲਓ ਜੀ, ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇਹ ਤਾਂ ਆ ਗਈਆਂ ਲਾਈਟਾਂ। ਤੇ ਭਾਜੀ ਆਹ ਰੋੜਾਂ ਪਈਆਂ ਨੇ ਜਿਵੇਂ?
ਇਹ ਤਾਂ ਆਪਾਂ ਜਿਵੇਂ ਟਾਇਰ ਰੋਡ ਹੈਗੀਆਂ ਨੇ, ਜਿਵੇਂ ਪੁਰਾਣੇ ਟਰੈਕਟਰ ਦੇ ਟਾਇਰ ਰੋਡ ਹੁੰਦੀਆਂ ਨੇ ਸਾਦੇ ਸਟੇਨ ਦੀਆਂ, ਇਹ ਜੇ ਫਾਰਮ ਟਰੈਕ ਸੱਠ ਦਾ ਹਿੱਸਾ ਲਾਉਂਦੇ ਤੇ ਨਾਲ ਦੋ ਛੱਤੀ ਸੌ ਟਰੈਕਟਰ ਨੂੰ ਫਾਰਮ ਟਰੈਕ ਸੱਠ ਦਾ ਸਿੱਧਾ ਹਿੱਸਾ ਲਾਈਦਾ, ਤਾਂ ਉਹਦੇ ਲਈ ਦੋ ਟਾਇਰਾਂ ਨਾਲ ਦੇਣੀ ਪੈਂਦੀਆਂ ਨੇ।
ਹਾਂਜੀ, ਅੱਛਾ ਜੀ, ਹਾਂਜੀ, ਅੱਛਾ ਜੀ, ਓਕੇ ਜੀ, ਠੀਕ ਹੈ।
ਇਹ ਉਹ ਟਾਇਰਾਂ ਨੇ ਜੀ। ਬਾਕੀ weight ਆਪ ਇਹ ਜੀ ਦੇਖੋ, ਫਰੰਟ weight Sonalika ਦਾ,
ਲਓ ਜੀ, weight ਵੀ ਮਿਲ ਜੂਗਾ ਤੁਹਾਨੂੰ। ਇਹ ਕਿੰਨੇ ਕਿਲੋ ਆ ਜੀ?
ਅਗਲਾ weight ਇਹ ਇਕੱਤੀ ਕਿਲੋ ਦਾ ਹੈ ਜੀ, ਇਹ ਮਾਰਕਾ ਲੱਗਿਆ ਪਿਆ ਜੀ, ਇਕੱਤੀ ਕਿਲੋ ਸੋਨਾਲੀਕਾ ਓਰੀਐਂਟਲ ਦਾ ਜੋ ਓਰੀਜਨਲ ਪਾਰਟ ਨੰਬਰ ਲੱਗਿਆ ਪਿਆ, ਓਰੀਜਨਲ ਪਲੇਟ ਹੈਗੀ ਹੈ ਜੀ।
ਅੱਛਾ ਜੀ, ਅੱਛਾ ਜੀ, ਇਹ ਕਿੰਨੇ ਦਾ ਮਿਲ ਜੂਗਾ ਜੀ ਇਸ ਟਾਈਮ?
ਇਹ ਮੰਨ ਲਓ ਵੀ ਪਚਾਸੀ, ਅੱਸੀ ਤੋਂ ਨੱਬੇ ਰੁਪਏ, ਬਾਨਵੇਂ ਰੁਪਏ, ਪਚਾਨਵੇਂ ਰੁਪਏ, ਅੱਸੀ ਤੋਂ ਪਚਾਨਵੇਂ ਦੇ ਗੇਟ 'ਚ ਕਿਲੋ ਬਾਈ weight ਦੇ ਵਿੱਚ ਰਹਿੰਦਾ ਜੀ।
ਮਿਲ ਜੂ। ਤੇ ਵੈਸੇ ਮਾਰਕੀਟ 'ਚ ਹੁਣ ਕੀ ਰੇਟ ਚੱਲ ਰਿਹਾ? ਤੁਸੀਂ ਕਹਿ ਰਹੇ ਹੋ ਕਿ ਆਪਣਾ ਪ੍ਰਾਈਸ ਦੂਜਿਆਂ ਨਾਲੋਂ ਥੋੜਾ ਘੱਟ ਹੈ।
ਮਾਰਕੀਟ 'ਚ ਮਾਰਕੀਟ ਜਿਹੜਾ ਦੇਸੀ ਦਾ ਰੇਟ ਹੈਗਾ ਉਹ ਨੱਬੇ ਰੁਪਏ ਜੀ, ਦੇਸੀ ਦਾ ਰੇਟ ਨੱਬੇ ਰੁਪਏ ਹੈ, ਬਟ ਇਹ ਇਹ ਓਰੀਜਨਲ ਦੀ ਗਾਰੰਟੀ ਹੈ ਆਪਣੀ, ਇਹ ਓਰੀਜਨਲ weight ਦੀ ਆਪਣੀ ਗਾਰੰਟੀ ਹੈਗੀ ਹੈ ਜੀ।
ਓਕੇ ਜੀ, ਠੀਕ ਹੈ ਜੀ। ਲਓ ਜੀ,
ਬਾਕੀ ਕਿਸੇ ਵੀ ਟਰੈਕਟਰ ਦੇ ਸਾਦੇ ਸਟੀਅਰਿੰਗ ਚਾਹੀਦੇ ਆਪਾਂ ਨੂੰ, ਮੈਨੂਅਲ ਸਟੀਅਰਿੰਗ ਜੀ, ਫਾਰਮ ਟਰੈਕ ਦੇ, ਫੋਰਡ ਦੇ, ਫਾਰਮ ਟਰੈਕ ਦੇ ਟੈਂਕ ਵਗੈਰਾ ਚਾਹੀਦੇ ਆ, ਡੀਜ਼ਲ ਟੈਂਕ ਚਾਹੀਦੇ ਆ, ਐਕਸਲ ਚਾਹੀਦੇ ਆ, ਸਮਝੇ ਨਹੀਂ, ਕਿਸੇ ਵੀ ਟਰੈਕਟਰ ਦੇ ਇੰਜਨ ਚਾਹੀਦੇ ਆ, ਆ ਇੰਜਨ ਪਏ ਨੇ ਜੀ, ਆ ਦੇਖੋ, ਆ ਸੋਨਾਲੀਕਾ ਨੱਬੇ ਦਾ ਇੰਜਨ ਪਿਆ, ਨੱਬੇ ਹਾਰਸ ਪਾਵਰ ਦਾ ਇੰਜਨ ਪਿਆ ਜੀ ਸੋਨਾਲੀਕਾ ਦਾ, ਠੀਕ ਹੈ।
ਅੱਛਾ ਜੀ, ਲਓ ਜੀ, ਆ ਚੱਕੋ ਸਟੀਅਰਿੰਗ। ਲਓ ਜੀ, ਆ ਡੀਜ਼ਲ ਟੈਂਕ ਆ ਜਾਊਗਾ, ਐਕਸਲ ਆ ਗਏ ਜੀ, ਆ ਦੇਖੋ। ਅੱਛਾ ਜੀ, ਠੀਕ ਹੈ ਜੀ, ਲਓ ਜੀ, ਅੱਛਾ ਅੱਛਾ ਜੀ, ਠੀਕ ਹੈ ਜੀ।
ਇਹ ਪ੍ਰੀਤ ਦਾ ਇੰਜਨ ਹੈ।
ਇਹ ਤੁਸੀਂ ਤਿਆਰ ਕਿਵੇਂ, ਮਤਲਬ ਇਹਨਾਂ ਦਾ ਇਹਦੇ ਬਾਰੇ ਦੱਸੋ ਕੁਛ।
ਇਹ ਨਹੀਂ, ਇਹ ਆਪਣੇ ਕੋਲ ਕੰਪਨੀ ਦੇ ਪੇਟੀ ਬੰਦ ਇੰਜਨ ਵੀ ਪਏ ਨੇ ਜੀ, ਕੰਪਨੀ ਬਿਲਕੁਲ ਡੱਬੇ 'ਚ ਬਾਕਸ ਪੈਕ ਇੰਜਨ ਪਏ ਨੇ ਕੰਪਨੀ ਦੇ, ਮਤਲਬ ਜਿਹੜੇ ਜਿਵੇਂ ਰਿਜੈਕਟ ਨਵੇਂ ਰਿਜੈਕਟ ਹੋ ਜਾਂਦੇ ਆ, ਬਿਲਕੁਲ ਡੱਬੇ 'ਚ ਬੰਦ।
ਅੱਛਾ ਜੀ, ਓਕੇ ਜੀ, ਅੱਛਾ, ਰਿਜੈਕਟਡ, ਇੱਥੇ ਰਿਜੈਕਟਡ ਹੁੰਦੇ ਆ ਮਤਲਬ ਕਿ?
ਜੇ ਮਾਡਲ ਓਲਡ ਹੋ ਗਿਆ ਉਹ ਰਿਜੈਕਟ ਹੋ ਜਾਂਦੇ ਆ, ਉਹ ਚੀਜ਼ ਹੁੰਦੀ ਆ। ਉਹ ਨੁਕਸ ਕਰਕੇ ਕੋਈ ਰਿਜੈਕਟ ਨਹੀਂ ਹੁੰਦਾ।
ਅੱਛਾ ਅੱਛਾ ਜੀ, ਨੁਕਸ ਕਰਕੇ ਰਿਜੈਕਸ਼ਨ ਨਹੀਂ ਹੁੰਦੀ। ਤੇ ਹਾਂਜੀ, ਆਹ ਸਿੰਪਲ ਸਟੀਅਰਿੰਗ ਪਏ ਨੇ ਜੀ ਕਿਸੇ ਵੀ ਪੁਰਾਣੇ ਮਹਿੰਦਰਾ ਦਾ, ਆਹ ਤਾਂ ਪਤਾ ਲੱਗਦਾ ਪਿਆ ਵੀ ਮਹਿੰਦਰਾ ਦਾ ਹਨਾ ਜੀ, ਤੇ ਆਹ ਮੈਨੂੰ ਸਵਰਾਜ ਦਾ ਲੱਗਦਾ ਪਿਆ ਪੁਰਾਣੇ ਮਾਡਲ ਦਾ ਹਨਾ ਜੀ।
ਹਾਂ, ਇਹ ਸਟੀਅਰਿੰਗ ਹੈ, ਸਾਦੇ ਸਟੀਅਰਿੰਗ ਕਿਸੇ ਵੀ ਟਰੈਕਟਰ ਦਾ ਲੈ ਲਓ ਜੀ, ਸਿੰਪਲ ਕਿਸੇ ਵੀ ਮਹਿੰਦਰਾ ਦਾ। ਹਾਂਜੀ, ਉਹ ਫਾਰਮ ਟਰੈਕ, ਇਹ ਸਵਰਾਜ, ਬਿਲਕੁਲ ਇਹ ਸਵਰਾਜ ਦਾ ਜੀ। ਹੂੰ
ਤੇ ਆ ਵੀ ਆਹ ਮਹਿੰਦਰਾ ਦੇ ਥੋੜੇ ਕਿਸੇ ਨਵੇਂ ਮਾਡਲ ਦਾ ਲੱਗਦਾ ਪਿਆ ਮੈਨੂੰ ਹਨਾ ਜੀ।
ਇਹ ਇਹ ਮਹਿੰਦਰਾ ਦਾ ਹੀ ਆ, ਉਹ ਓਲਡ ਮਾਡਲ ਦੀ ਮਹਿੰਦਰਾ ਦਾ ਹੀ ਆ।
ਉਹ ਹਾਂ ਜੀ, ਲਓ ਜੀ, ਤੇ ਆਹ ਆ ਗਿਆ ਫੋਰਡ ਦਾ ਮੈਨੂੰ ਲੱਗਦਾ ਪਾਰਟਸ ਹਨਾ ਜੀ।
ਹਾਂਜੀ ਹਾਂਜੀ, ਓਲਡ ਮਾਡਲ। ਇਹ ਫੋਰਡ ਦਾ ਜੀ, ਬਿਲਕੁਲ ਫੋਰਡ ਦਾ ਜੀ। ਇਹ ਸੋਨਾਲੀਕਾ ਦਾ ਜੀ।
ਲਓ ਜੀ, ਇਸ ਤਰ੍ਹਾਂ ਕਰਕੇ ਪਾਰਟਸ ਨੇ, ਆ ਸੋਨਾਲੀਕਾ ਦੇ ਆ ਗਏ।
ਸਾਦਾ ਸਟੀਅਰਿੰਗ ਕਿਸੇ ਦੇ ਪੁਰਾਣੇ ਚਾਹੀਦੇ ਪੁਰਾਣੇ, ਨਵੇਂ ਚਾਹੀਦੇ ਤਾਂ ਨਵੇਂ ਵੀ ਸਾਰੇ ਸਾਡੇ ਕੋਲ ਅਵੇਲੇਬਲ ਹੁੰਦੇ ਆ। ਹਾਂ, ਨਵੇਂ ਵੀ ਗੋਡਾਊਨ 'ਚ ਅਵੇਲੇਬਲ ਹੈਗੇ ਨੇ।
ਓਕੇ ਜੀ, ਮਤਲਬ ਨਵੇਂ ਮਿਲ ਜਾਣਗੇ ਸਟੀਅਰਿੰਗ ਦੇ ਵਿੱਚ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਭਾਜੀ ਇੱਧਰ ਜਿਵੇਂ ਆਹ weight ਪਿਆ ਕਿਵੇਂ ਆ?
ਇਹ ਪਿਛਲਾ ਰੀਅਰ weight ਹੈ ਜੀ ਹਾਲੈਂਡ ਦਾ।
ਅੱਛਾ ਜੀ, ਆਹ ਹਾਲੈਂਡ ਦਾ weight, ਇਹਦਾ ਕੀ ਪ੍ਰਾਈਸ ਰਹੂਗਾ ਜੀ weight ਰਖਾਉਣਾ ਹੋਵੇ ਪਿੱਛੇ ਜੀ?
ਹਾਂਜੀ, ਆਪ ਇਹ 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 ਮੰਨ ਲਓ ਵੀ ਸੌ ਰੁਪਏ ਦੇ ਰੇਂਜ ਚ ਆਉਂਦੇ ਆ ਜੀ।
ਅੱਛਾ, ਸੌ ਰੁਪਏ।
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਸੌ ਰੁਪਏ ਕਿਲੋ ਦੇ ਹਿਸਾਬ ਨਾਲ। ਤੇ ਇਹ ਕਿੰਨੇ ਕਿੰਨੇ ਕਿਲੋ ਦੀ ਹੈ ਇਹ ਪਲੇਟ ਇੱਕ ਜੀ?
ਤੇ ਆ ਇਹ ਚਾਲੀ ਕਿਲੋ ਦੀ ਹੈ ਜੀ। ਆ ਪਚਵੰਜਾ ਕਿਲੋ, ਸੱਤਰ ਆਂਦੀ ਹੈ, ਪਚਵੰਜਾ ਆਂਦੀ ਹੈ, ਪੰਜਾਹ ਆਂਦੀ ਹੈ, ਅੱਸੀ ਆਂਦੀ ਹੈ।
ਅੱਛਾ ਜੀ, ਲਓ ਜੀ,
ਇਹ ਪਚਪਨ ਕਿਲੋ ਦੇ ਪਏ ਆ ਪਿੱਛੇ ਥੱਲੇ।
ਆ ਲਓ ਜੀ, ਆ ਪਚਵੰਜਾ ਕਿਲੋ ਦੇ ਨੇ, ਚਿੱਟੇ ਚਿੱਟੇ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਨੇ ਵਿੱਚ ਜੀ।
ਹਾਂ, ਪਚਵੰਜਾ ਕਿਲੋ ਵਾਲੇ ਪਏ ਆ। ਹਾਂਜੀ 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 ਹਾਂਜੀ। ਬਾਕੀ ਇੱਧਰ ਦੀ ਆਓ, ਮੈਂ ਤੁਹਾਨੂੰ ਦਿਖਾਵਾਂ ਹੋਰ।
ਠੀਕ ਹੈ ਜੀ। ਤੇ ਟੈਂਕੀ ਦਾ ਦੱਸਿਓ ਕੀ ਪ੍ਰਾਈਸ ਰਹੂਗਾ?
ਆ ਡੀਜ਼ਲ ਟੈਂਕੀ ਹੈ ਜੀ।
ਹਾਂਜੀ, ਇਹ ਕੀ ਪ੍ਰਾਈਸ ਰਹੂ?
ਹਾਂਜੀ, ਵਾਨ ਟਰੈਕ ਦੀ।
ਫਾਰਮ ਟਰੈਕ ਦੀ ਨਾ ਜੀ?
ਹਾਂਜੀ ਹਾਂਜੀ।
ਅੱਛਾ ਜੀ, ਕੀ ਪ੍ਰਾਈਸ ਰਹੂ ਇਹਦਾ?
ਇਹ ਦੋ ਹਜ਼ਾਰ, ਪੱਚੀ ਸੌ, ਅਲੱਗ-ਅਲੱਗ ਮਾਡਲ ਦੇ ਹਿਸਾਬ ਨਾਲ ਰੇਟ ਨੇ।
ਅੱਛਾ ਜੀ, ਤੇ ਕੋਈ ਲੀਕੇਜ ਫੀਕੇਜ ਦੀ ਕੋਈ ਐਸੀ ਦਿੱਕਤ ਨਹੀਂ?
ਨਹੀਂ, ਲੀਕੇਜ ਦੀ ਗਾਰੰਟੀ ਹੈ, ਪਾਣੀ ਪਾ ਕੇ ਚੈੱਕ ਵੀ ਕਰਾ ਦਾਂਗੇ।
ਠੀਕ ਹੈ ਜੀ।
ਲੀਕ ਦੀ ਗਾਰੰਟੀ, ਲੀਕ ਨਹੀਂ ਦਾਂਗੇ ਜੀ।
ਇਹਦੇ ਬਾਰੇ ਦੱਸੋ ਭਾਜੀ, ਆਹ ਕੀ ਹੈ?
ਇਹ weight ਹੈ, ਫਰੰਟ weight, ਜਿਹੜਾ ਅੱਗੇ weight ਲੱਗ ਕੇ ਚੁੱਲ੍ਹਾ ਲੱਗਦਾ ਜਾਂ ਟਰੈਕਟਰ ਦੇ ਚੁੱਲ੍ਹਾ ਲੱਗ ਕੇ ਅੱਗੋਂ ਆ ਦੇਖੋ, ਚੁੱਲ੍ਹਾ ਲੱਗ ਕੇ ਫਿਰ ਅੱਗੇ ਇਹ ਵਾਲੀ ਪਲੇਟਾਂ ਟੰਗੀ ਦੀਆਂ ਨਾ, ਆਹ ਪਲੇਟਾਂ ਅੱਗੇ ਉੱਪਰ ਉੱਪਰ ਇਹਦੇ ਹੈਂਗ ਕਰਦੇ ਆਪਾਂ।
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ, ਬਿਲਕੁਲ, ਇਹ ਉਹਦਾ ਹਿੱਸਾ ਹੈ, ਹੈਂਗ ਕਰਨ ਵਾਸਤੇ ਆ।
ਹਾਂਜੀ, ਉਹ ਹਾਂਜੀ ਹਾਂਜੀ।
ਲਓ ਜੀ, ਦੇਖੀ ਚਲੋ। ਇਹਦਾ ਕੀ ਪ੍ਰਾਈਸ ਰਹਿੰਦਾ ਜੀ?
ਆਹ ਸੋਨਾਲੀਕਾ ਦੇ ਨੇ ਜੀ, ਆਹ ਹਾਲੈਂਡ ਦੇ ਨੇ ਜੀ। ਆਹ ਦੇਖੋ, ਹਾਲੈਂਡ ਦੇ ਲੱਗੇ ਪਏ ਨੇ ਸਾਰੇ ਜੀ।
ਹੂੰ, ਲਓ ਜੀ, ਆਹ ਹਾਲੈਂਡ ਦੇ ਚੈੱਕ ਕਰ ਲਓ। ਤੇ ਭਾਜੀ ਕੀ ਰੇਟ ਕਿਹਾ ਤੁਸੀਂ ਇਹਦਾ, ਕੀ ਰੇਟ ਰਹੂਗਾ?
ਇਹ ਬਾਈ weight ਨਹੀਂ ਆਉਂਦਾ ਜੀ, ਇਹ ਬਾਈ ਪੀਸ ਆਉਂਦਾ ਜਿਵੇਂ, ਹਾਂ, ਬਾਈ ਪੀਸ ਆਉਂਦਾ, ਜਿਵੇਂ ਛੇ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ, ਅਲੱਗ-ਅਲੱਗ ਅਲੱਗ-ਅਲੱਗ, ਜਿਵੇਂ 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 ਦਾ weight ਹੈ, ਸਾਨੂੰ ਮਤਲਬ ਅੰਦਾਜ਼ਾ ਹੁੰਦਾ ਵੀ ਇੰਨਾ ਕੁ weight ਦਾ ਹੈਗਾ, ਤਾਂ ਉਹ ਉਸ ਹਿਸਾਬ ਦਾ ਰੇਟ।
ਨਾ ਬਾਈ ਪੀਸ, ਹਾਂਜੀ ਹਾਂਜੀ, ਓਕੇ, ਛੇ ਹਜ਼ਾਰ ਪੰਜ ਹਜ਼ਾਰ ਉਸ ਤਰ੍ਹਾਂ ਦਾ ਰੇਟ ਫਿਕਸ ਕਰ ਦਿੰਦੇ ਹੋ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਭਾਜੀ ਜਿਹੜਾ ਵੀ ਆਪਣੀ ਵੀਡੀਓ ਦੇਖ ਕੇ ਆ ਉਹਨੂੰ ਰੇਟ ਵਧੀਆ ਦਿਓ, ਦੂਰ ਦੂਰ ਤੋਂ ਲੋਕੀ ਕਮੈਂਟ ਕਰਦੇ ਨੇ ਹੈ ਜੀ।
ਬਿਲਕੁਲ ਬਿਲਕੁਲ ਜੀ।
ਹੋਰ ਜੀ, ਮੇਰੇ ਚੈਨਲ ਚੈਨਲ ਤੇ ਆਡੀਅੰਸ ਤਾਂ। ਅੱਛਾ, ਮੀਟਰ ਪਏ ਨੇ ਵੀਰ ਜੀ, ਮੀਟਰਾਂ ਬਾਰੇ ਦੱਸੋ ਜੀ ਮਾੜਾ ਜਿਹਾ।
ਮੀਟਰ ਸੋਨਾਲਿਕਾ ਦਾ ਮੀਟਰ ਹੈ ਜੀ, ਬਾਕੀ ਫਾਰਮ ਟਰੈਕ, ਨਿਊ ਹੋਲੈਂਡ, ਸਾਰੇ ਮੀਟਰ ਮਿਲ ਜਾਣਗੇ ਜੀ।
ਅੱਛਾ ਜੀ।
ਆਪਣੇ ਅਰਜੁਨ ਦਾ ਸਾਰੇ ਮੀਟਰ ਮਿਲ ਜਾਣਗੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਮੀਟਰ, ਹਾਂ, ਸੋਨਾਲਿਕਾ ਦਾ ਬ੍ਰਾਂਡ ਨਿਊ ਮੀਟਰ, ਜ਼ੀਰੋ ਜ਼ੀਰੋ ਮੀਟਰ ਮੀਟਰ ਹੁੰਦੇ ਆ ਬਿਲਕੁਲ।
ਮੀਟਰ ਬਾਈ ਜੀ ਸਾਰੇ ਮਿਲ ਜਾਣਗੇ ਹਾਂ।
ਮੀਟਰ ਚੈੱਕ ਕਰਵਾ ਕੇ ਦਾਂਗੇ, ਨਵੇਂ ਮੀਟਰ ਹੁੰਦੇ ਆ।
ਠੀਕ ਹੈ ਵੀਰੇ, ਇੱਕ ਇੰਜਣ ਦੇ ਪਾਰਟਸ ਜਿਹੜੇ ਇੰਟਰਨਲ ਪਾਰਟ ਹੁੰਦੇ ਨੇ, ਉਹ ਵੀ ਮਿਲ ਜਾਣਗੇ?
ਇੰਟਰਨਲ ਭਾਜੀ ਅਸੀਂ ਘੱਟ ਮੰਗਾਉਂਦੇ ਆ, ਬਾਕੀ ਜੇ ਕੋਈ ਸਪੈਸ਼ਲ ਆਰਡਰ ਤੇ ਸਾਡੇ ਤੋਂ ਮੰਗਾਵੇ ਤਾਂ ਅਸੀਂ ਮੰਗਾ ਕੇ ਦੇ ਦਿੰਦੇ ਆ।
ਅੱਛਾ ਜੀ, ਠੀਕ ਹੈ ਜੀ। ਆ ਇੱਧਰ ਆ ਜਾਓ ਜੀ।
ਇਹ ਸਾਈਡ ਟਿਊਬਾਂ ਹੋ ਗਈਆਂ ਜੀ, ਇਹ ਸੋਨਾਲਿਕਾ ਦੀਆਂ ਨੇ, ਕਰਾਰੋ ਗੇਅਰ ਦੀਆਂ, ਕਰਾਰੋ ਗੇਅਰ ਦੀਆਂ ਟਿਊਬਾਂ ਹੋ ਗਈਆਂ ਜੀ ਸਾਈਡ ਵਾਲੀਆਂ ਜੀ।
ਅੱਛਾ, ਕਰਾਰੋ ਦੀਆਂ। ਠੀਕ ਹੈ ਜੀ।
ਆ ਸੱਠ ਆ ਲਿਫਟ ਕਵਰ ਹੋ ਗਏ ਫਾਰਮ ਟਰੈਕ ਦੇ, ਜਿਵੇਂ ਤੁਹਾਨੂੰ ਮੈਂ ਹਾਲੈਂਡ ਦੇ ਦਿਖਾਏ ਸੀਗੇ ਜੀ।
ਆ ਜੀ ਲਓ ਜੀ, ਫਾਰਮ ਟਰੈਕ ਤੇ ਆ ਗਏ ਲਿਫਟ ਕਵਰ। ਹਾਂਜੀ ਹਾਂਜੀ
ਆ ਫਾਰਮ ਟਰੈਕ ਦੇ ਜੀ, ਜ਼ਿਆਦਾ ਮੋਟੀ ਸ਼ਾਫਟ ਵਾਲੇ।
ਹਾਂ ਜੀ।
ਹਾਂਜੀ, ਇਹ ਉਹ ਆ ਗਏ ਜੀ।
ਇਹ ਇਹ ਜੈਨੂਅਨ ਦੇ ਵਿੱਚ ਆ ਕਿ ਕਾਪੀ ਪਾਰਟ ਹੁੰਦੇ ਨੇ ਇਹਦਾ?
ਬਿਲਕੁਲ ਜੈਨੂਅਨ ਜੀ। ਨਹੀਂ ਨਹੀਂ ਨਹੀਂ, ਜੈਨੂਅਨ ਹੈ, ਪਾਰਟ ਨੰਬਰ ਲੱਗੇ ਪਿਆ ਅੰਦਰ, ਤੁਹਾਨੂੰ ਹੁਣ ਦਿਖੇਗਾ ਨਹੀਂ।
ਅੱਛਾ ਜੀ, ਅੱਛਾ ਜੀ,
ਆ ਦੇਖੋ, ਅੰਦਰ ਪਾਰਟ ਨੰਬਰ ਹੈਗੇ ਨੇ ਇੱਧਰ।
ਓਕੇ, ਓਰੀਜਨਲ ਨੇ ਹੈ ਜੀ।
ਹਾਂ, ਓਰੀਜਨਲ ਪਾਰਟ ਨੰਬਰ ਲੱਗੇ ਹੋਣਗੇ। ਆ ਸੱਠ ਪੈਂਹਠ ਦਾ ਇੰਜਣ ਆ ਗਿਆ, ਫਾਰਮ ਟਰੈਕ ਸੱਠ ਪੈਂਹਠ, ਠੀਕ ਹੈ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਸੱਠ ਪੈਂਹਠ।
ਸਵਰਾਜ ਨੂੰ ਦੇਗੀ ਚੁੱਲ੍ਹਾ ਲਾਉਂਦੇ ਨੇ ਅੱਜ ਕੱਲ।
ਹਾਂਜੀ,
ਆ ਪਿਆ ਜੀ ਦੇਗੀ ਚੁੱਲ੍ਹਾ ਸਵਰਾਜ ਵਾਸਤੇ, ਦੇਗੀ ਚੁੱਲ੍ਹਾ ਲੋਹੇ ਦਾ ਢਾਹ ਕੇ ਦੇਗੀ ਭੈਰੀ ਕਰਦੇ ਨੇ, ਦੇਗੀ ਚੁੱਲ੍ਹਾ ਪਿਆ ਜੀ।
ਲਓ ਜੀ, ਕਰੋ ਚੈੱਕ ਦੇਗੀ ਚੁੱਲ੍ਹਾ ਸਵਰਾਜ ਦਾ। ਹੂੰ, ਕੀ ਬਾਤ ਹੈ।
ਆ ਸੱਠ ਪੈਂਹਠ ਦਾ ਇੰਜਣ ਆ ਗਿਆ ਜੀ।
ਹਾਂਜੀ
ਆ ਸੋਨਾਲਿਕਾ ਦਾ ਇੰਜਣ ਆ ਗਿਆ ਜੀ, ਚਾਰ ਸਿਲੰਡਰ ਦਾ।
ਹਾਂਜੀ।
ਆ ਸੋਨਾਲਿਕਾ ਤਿੰਨ ਸਿਲੰਡਰ ਆ ਗਿਆ ਜੀ, ਠੀਕ ਹੈ ਜੀ।
ਹੂੰ, ਲਓ ਜੀ, ਤਿੰਨ ਸਿਲੰਡਰ ਹੀ ਆ ਗਿਆ ਜੀ।
ਉਹ ਨਿਊ ਹਾਲੈਂਡ ਦਾ ਆ ਗਿਆ ਛੱਤੀ ਤੀਹ ਦਾ ਜੀ, ਸੁਪਰ ਵਾਲਾ,
ਆ ਲਓ ਜੀ।
ਸੁਪਰ ਦਾ ਇੰਜਣ ਆ ਗਿਆ ਜੀ। ਹਾਂਜੀ, ਆ ਸੁਪਰ ਦਾ ਆ ਗਿਆ ਜੀ।
ਹਾਂਜੀ, ਠੀਕ ਹੈ ਜੀ।
ਆ ਸਵਰਾਜ ਆ ਗਿਆ ਜੀ। ਆ ਦੇਖੋ ਸਵਰਾਜ।
ਹਾਂਜੀ, ਤੇ ਆਹ ਰਿਮ ਵੀ ਆਪਣੀ ਨੇ ਜੀ ਸਾਰੇ, ਤੇ ਬਾਡੀ ਵੀ ਮਿਲ ਜਾਂਦੀ ਜਿਵੇਂ ਉਹ ਅਗਲਾ ਹਿੱਸਾ ਬੋਡੀ ਦਾ ਜੀ ਸ਼ੋਅ ਦਾ।
ਹਾਂ, ਰਿਮ ਆਪਣੇ ਹੀ ਨੇ ਜੀ ਆਪਣੇ। ਸ਼ੋ, ਹਾਂ, ਮਿਲ ਜਾਂਦੀ ਹੈ, ਸ਼ੋ ਵੀ ਮਿਲ ਜਾਂਦੀ ਹੈ ਜੀ।
ਹਾਂ ਯਾਰ, ਸੱਠ ਪਈ ਆ, ਸੱਠ, ਪਚਵੰਜਾ, ਪੰਤਾਲੀ।
ਹਾਂ, ਕਿਸੇ ਵੀ ਟਰੈਕਟਰ ਰੇਡੀਏਟਰ ਚਾਹੀਦੇ ਕਿਸੇ ਵੀ ਟਰੈਕਟਰ ਦੇ, ਪੁਰਾਣੇ ਨਵੇਂ ਸਾਰੇ ਮਿਲ ਜਾਣਗੇ ਭਾਜੀ।
ਓਕੇ, ਲਓ ਜੀ, ਰੈਡੀਏਟਰ ਵੀ ਮਿਲ ਜਾਣਗੇ।
ਹਾਂ, ਰੇਡੀਏਟਰ ਕਿਸੇ ਵੀ ਟਰੈਕਟਰ ਦਾ, ਸਾਰੀ ਵੈਰਾਈਟੀ ਹੋਏਗੀ ਰੇਡੀਏਟਰ ਦੀ, ਪੁਰਾਣੇ ਚਾਹੀਦੇ, ਨਵੇਂ ਚਾਹੀਦੇ, ਸਭ ਮਿਲ ਜਾਣਗੇ।
ਆਹ ਦੇਖੋ ਅਗਲਾ ਹਿੱਸਾ। ਹੂੰ, ਕਲਾਸਿਕ।
ਹਾਂਜੀ, ਇਹ ਤਾਂ ਜੈਨੂਅਨ ਸ਼ੋ ਦਾ ਪਾਰਟ ਹੈ ਜੀ।
ਇਹ ਤਾਂ ਬਿਲਕੁਲ ਜੈਨੂਅਨ ਪਾਰਟ ਦੇ ਵਿੱਚ ਨੇ ਹਨਾ ਜੀ। ਲਓ ਜੀ।
ਮਰਗਾੜ ਜਿਵੇਂ ਕਹਿ ਲਓ, ਮਰਗਾੜ ਹੈਗੇ ਨੇ ਜੀ।
ਹਾਂ ਜੀ, ਮਰਗਾੜ ਦਿਖਾਇਓ ਜੀ।
ਆ ਮਰਗਾੜ ਪਏ ਨੇ ਜੀ, ਆ ਮਰਗਾੜ ਪਏ ਨੇ।
ਲਓ ਜੀ, ਮਰਗਾੜ ਵੀ ਮਿਲ ਜਾਣਗੇ। ਇਹ ਮਤਲਬ ਭਾਜੀ ਨੇ ਮਲਟੀ ਟੈਲੈਂਟਡ ਸ਼ਾਪ ਕਹਿ ਸਕਦੇ ਆ, ਸਾਰਾ ਸਮਾਨ ਰੱਖਿਆ ਥੋੜਾ ਥੋੜਾ। ਆਹ ਵੇਖੋ ਤੁਸੀਂ, ਸ਼ੋਅ ਆ ਗਈ ਜੀ, ਅਗਲਾ ਹਿੱਸਾ। ਆ ਮੀਟਰ ਮੂਟਰ ਲੱਗਾ ਫਾਰਮ ਟਰੈਕ ਦਾ, ਥੋੜਾ ਪੁੱਠਾ ਹੋਇਆ ਪਿਆ। ਆ ਮਡਗਾੜ ਆ ਗਏ ਜੀ, ਦੇਖੋ ਮਡਗਾੜ, ਕੀ ਬਾਤ ਹੈ।
ਆ ਸਵਰਾਜ ਦਾ ਇੰਜਣ ਆ ਗਿਆ ਚੌਲ ਦਾ, ਡਬਲ ਕਲਚ ਦਾ ਇੰਜਣ ਹੈ ਜੀ।
ਹਾਂਜੀ, ਇਹ ਕਿਹੜਾ ਹੈ, ਕਿਹੜਾ ਜੀ ਇਹ?
ਆ ਬਿਲਕੁਲ ਸਵਰਾਜ ਸੱਤ ਸੌ ਚੁਤਾਲੀ।
ਅੱਛਾ, ਚੁਤਾਲੀ ਦਾ, ਸੱਤ ਸੌ ਚੁਤਾਲੀ ਦਾ।
ਹਾਂਜੀ, ਸੱਤ ਸੌ ਚੁਤਾਲੀ ਬਿਲਕੁਲ ਨਵਾਂ ਇੰਜਣ ਹੈਗਾ ਭਾਜੀ।
ਅੱਛਾ ਜੀ, ਅੱਛਾ, ਐਕਸੀਡੈਂਟ ਸੀਗਾ ਜੀ।
ਐਕਸੀਡੈਂਟ ਟਰੈਕਟਰ ਆਇਆ ਸੀਗਾ, ਬਿਲਕੁਲ ਨਵਾਂ ਇੰਜਣ ਹੈਗਾ ਭਾਜੀ। ਹਾਂਜੀ, ਐਕਸੀਡੈਂਟ ਟਰੈਕਟਰ। ਬਾਕੀ ਕਿਸੇ ਵੀ ਟਰੈਕਟਰ ਦੇ ਅਗਲੇ ਫਰੰਟ ਹਿੱਸੇ ਚਾਹੀਦੇ ਆਪਾਂ ਨੂੰ।
ਠੀਕ ਹੈ।
ਆਹ ਦੇਖੋ ਜੀ, ਫਰੰਟ ਹਿੱਸੇ ਚਾਹੀਦੇ ਆ, ਸਵਰਾਜ ਦੇ ਪਿਆ, ਨੀਚੇ ਫਾਰਮ ਟਰੈਕ ਦੇ ਪਿਆ।
ਅੱਛਾ ਜੀ, ਫਰੰਟ ਹਿੱਸੇ। ਲਓ ਜੀ, ਹਿੱਸੇ ਪਏ ਨੇ ਟਰੈਕਟਰਾਂ ਦੇ, ਦੇਖ ਲਓ ਜੀ।
ਇੱਧਰ ਆ ਜਾਓ, ਕਿਹਨੂੰ ਫਰੰਟ ਸਿੱਧਾ ਹਿੱਸਾ ਚਾਹੀਦਾ ਜੀ।
ਹੂੰ, ਲਓ ਜੀ, ਆਹ ਦੇਖੋ, ਆਹ ਹਿੱਸੇ ਚੈੱਕ ਕਰੋ ਜੀ।
ਅੱਜ ਕੱਲ ਟੇਡੇ ਤੋਂ ਉਤਾਰ ਕੇ ਸਿੱਧਾ ਲਾ ਰਿਹਾ, ਕੋਈ ਟੇਢਾ ਲਾ ਰਿਹਾ, ਮਤਲਬ ਹਰ ਟਰੈਕਟਰ ਦਾ ਸਿੱਧਾ ਹਿੱਸਾ ਸਵਰਾਜ ਦਾ ਪਿਆ, ਟੇਢਾ ਪਿਆ।
ਅਕੋਰਡਿੰਗਲੀ ਬਣਾਉਂਦੇ ਨੇ ਲੋਕ ਜੀ। ਹਾਂਜੀ ਹਾਂਜੀ।
ਆ ਫਾਰਮ ਟਰੈਕ ਦਾ ਪਾਵਰ ਸਟੀਅਰਿੰਗ ਦਾ ਪਿਆ ਜੀ। ਆ ਜੌਨ ਡੀਅਰ ਦਾ ਪਿਆ ਜੀ।
ਲਓ ਜੀ।
ਆ ਨਿਊ ਹਾਲੈਂਡ ਦਾ ਇੰਜਣ ਪਿਆ ਜੀ, ਸੀਲਡ ਇੰਜਣ ਬਿਲਕੁਲ।
ਹੂੰ, ਬਿਲਕੁਲ ਓਕੇ ਪਿਆ ਜੀ।
ਹਾਂਜੀ ਹਾਂਜੀ, ਬਿਲਕੁਲ ਨਿਊ ਹਾਲੈਂਡ ਦਾ ਇੰਜਣ ਹੈ।
ਇਹ ਕਿੰਨੇ ਕੁ ਪ੍ਰਾਈਸ 'ਚ ਮਿਲ ਜਾਂਦੇ ਨੇ ਜਿਵੇਂ ਅੱਜ, ਜਿਵੇਂ ਹੁਣ ਕਿਹੜੇ ਮਾਡਲ ਦਾ ਜੀ ਇਹ ਨਿਊ ਹਾਲੈਂਡ ਦੇ?
ਇੰਜਨ ਮਾਡਲ ਦੇ ਹਿਸਾਬ ਨਾਲ ਭਾਜੀ ਇਹ ਪੰਜਾਹ ਹਜ਼ਾਰ, ਚਾਲੀ ਹਜ਼ਾਰ ਤੋਂ ਵੀ ਸ਼ੁਰੂ ਹੋ ਜਾਂਦਾ, ਚਾਲੀ, ਪੰਜਾਹ, ਸੱਠ, ਸੱਤਰ, ਮਤਲਬ ਮਾਡਲ ਦੇ ਹਿਸਾਬ ਨਾਲ ਰੇਟ ਹੈ ਜੀ।
ਓਕੇ ਜੀ, ਓਕੇ ਓਕੇ ਜੀ।
ਜਿਵੇਂ ਦਾ ਜਿਹਦਾ ਮਾਡਲ ਹੋਗਾ, ਉਸ ਹਿਸਾਬ ਦਾ ਰੇਟ। ਹਾਂਜੀ ਜੀ।
ਅੱਛਾ ਅੱਛਾ ਜੀ, ਠੀਕ ਹੈ ਜੀ। ਤੇ ਲਓ ਜੀ, ਇਹ ਸਮਾਨ ਹੈ ਸਾਰਾ, ਤੇ ਕੁਝ ਇੱਧਰ ਵੀ ਪਈਆਂ ਨੇ ਚੇਅਰਸ ਕਹਿ ਲਓ ਜਾਂ ਤੁਸੀਂ ਕਹਿ ਲਓ ਵੀ ਬੈਠਣ ਵਾਸਤੇ ਸਿਟਿੰਗ ਪਲਾਨ ਨੇ ਜਿਹੜੇ ਟਰੈਕਟਰਾਂ ਦੇ।
ਆਹ ਸਸਪੈਂਸ਼ਨ ਵਾਲੀ ਸੀਟਾਂ ਜੀ, ਠੀਕ ਹੈ ਜੀ।
ਹੂੰ, ਸੀਟਾਂ ਪਈਆਂ ਨੇ ਜੀ।
ਲਓ ਜੀ, ਇਹ ਸਮਾਨ ਹੈ। ਭਾਜੀ, ਸਲੈਂਸਰ ਵੀ ਮਿਲ ਜਾਂਦੇ ਫਿਰ ਕੱਲੇ?
ਸਲੈਂਸਰ ਵੀ ਮਿਲ ਜਾਂਦੇ ਜੀ।
ਅੱਛਾ, ਸਲੈਂਸਰ ਕੀ ਪ੍ਰਾਈਸ ਰਹਿੰਦਾ ਜੀ?
ਪਏ ਗੋਡਾਊਨ 'ਚ ਆਪਣੇ ਕੋਲ ਸਲੈਂਸਰ ਆਪਣੇ ਮਾ- ਮੰਨ ਲਓ ਜੀ ਭਾਜੀ, ਅਹ ਸੋਨਾਲੀਕਾ, ਸਵਰਾਜ, ਫਾਰਮ ਟਰੈਕ, ਅਲੱਗ-ਅਲੱਗ ਸਲੈਂਸਰ ਸਾਰੇ ਹੈਗੇ ਭਾਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਸਲੈਂਸਰ ਹਜ਼ਾਰ ਬਾਰਾਂ ਸੌ ਹੀ ਰੇਂਜ ਹੁੰਦਾ ਜੀ।
ਸਲੈਂਸਰ ਕੀ ਪ੍ਰਾਈਸ ਰਹਿੰਦਾ ਜੀ? ਓਕੇ ਜੀ।
ਹਜ਼ਾਰ ਬਾਰਾਂ ਸੌ, ਅੱਠ ਸੌ ਦੀ ਰੇਂਜ ਹੀ ਹੋ ਜਾਏਗਾ।
ਹਾਂਜੀ।
ਹਜ਼ਾਰ ਬਾਰਾਂ ਸੌ ਦੀ ਰੇਂਜ ਵਿੱਚ ਸਲੈਂਸਰ ਮਿਲੂਗਾ। ਬਾਕੀ ਆਪਣੇ ਕੋਲ ਕੁਝ ਇੰਜਣ ਆ ਪਿਆ ਜੀ, ਇੰਜਣ ਦੀ ਕਰਨੀ ਕਮਰਾਮਾ ਤੁਹਾਨੂੰ ਮੈਂ, ਆਓ ਜੋ ਇੱਧਰ ਆਓ।
ਕਿਹੜੇ ਜੀ?
ਜੌਨ ਡੀਅਰ ਚਾਰ ਸਿਲੰਡਰ ਦਾ ਇੰਜਣ ਵੀ ਹੈਗਾ ਆਪਣੇ ਕੋਲ।
ਓਕੇ ਓਕੇ ਜੀ।
ਜੌਨ ਡੀਅਰ ਇੱਕ ਸੌ ਤਿੰਨ ਹਾਰਸ ਪਾਵਰ।
ਓਕੇ ਜੀ।
ਹਾਂਜੀ,
ਫੋਰ ਸਿਲੰਡਰ। ਆਹ ਕਿਹੜਾ ਆਹ ਕਿਹੜਾ ਵਾ?
ਆ ਜਿਵੇਂ ਕਰਾਰੋ ਦਾ, ਆਹ ਦੇਖੋ ਕਰਾਰੋ ਦਾ ਗੇਅਰ ਬਾਕਸ, ਕਿਸੇ ਨੂੰ ਚਾਹੀਦਾ ਹੋਵੇ ਨਾ, ਸੋਨਾਲੀਕਾ ਪੁਰਾਣੇ ਮਾਡਲ ਤੇ ਲਾਣਾ ਹੋਵੇ, ਕਰਾਰੋ ਦਾ ਗੇਅਰ, ਇੰਜਣ ਦੇ ਪਿੱਛੇ ਪੂਰਾ ਗੇਅਰ ਬਾਕਸ ਲੱਗੂਗਾ।
ਹੂੰ, ਲਓ ਜੀ, ਕਰਾਰੋ।
ਹਾਂਜੀ ਹਾਂਜੀ, ਆ ਜੌਨ ਡੀਅਰ ਚਾਰ ਸਿਲੰਡਰ ਦਾ ਇੰਜਣ ਪਿਆ ਜੀ ਆਪਣੇ ਕੋਲ, ਜੌਨ ਡੀਅਰ ਚਾਰ ਸਿਲੰਡਰ ਇੱਕ ਸੌ ਤਿੰਨ ਹਾਰਸ ਪਾਵਰ ਦਾ ਜੀ।
ਅੱਛਾ ਜੀ।
ਜੌਨ ਡੀਅਰ ਚਾਰ ਸਿਲੰਡਰ ਦਾ ਇੰਜਣ ਹੈ ਜੀ, ਆ ਪਿਆ ਜੀ।
ਅੱਛਾ ਜੀ।
ਜੀ ਆ ਪਿਆ ਜੀ, ਸੋਨਾਲੀਕਾ ਪਿਆ, ਫਾਰਮ ਟਰੈਕ ਪਿਆ, ਸਟੈਂਡਰਡ ਪਿਆ ਤੇ ਹਰ ਤਰੀਕੇ ਦੇ ਮਿਲੇ।
ਲਓ, ਮੈਂ ਅੱਗੇ ਜਾ ਨਹੀਂ ਸਕਦਾ ਜੀ, ਥੋੜਾ ਜਿਹਾ ਵਿੱਚ ਸਮਾਨ ਪਿਆ। ਬਾਕੀ ਭਾਜੀ ਹੋਰਾਂ ਨੇ ਜਿਵੇਂ ਦੱਸਤਾ ਵੀ ਅਵੇਲੇਬਿਲਟੀ ਇੱਥੇ ਤੇ ਹਰੇਕ ਚੀਜ਼ ਦੀ ਹੈਗੀ ਜੀ।
ਆ ਨੱਬੇ ਹਾਰਸ ਪਾਵਰ ਦਾ ਦੇਖੋ ਟਰਾਂਸਮਿਸ਼ਨ, ਕਿਹਨੂੰ ਕਰਾਰੋ ਚਾਹੀਦਾ, ਇਕਤਾਲੀ ਨੱਬੇ।
ਅੱਛਾ ਜੀ।
ਆ ਦੇਖੋ ਜੀ, ਇਕਤਾਲੀ ਨੱਬੇ ਇੰਡੋ ਫਾਰਮ ਇਕਤਾਲੀ ਨੱਬੇ, ਨੱਬੇ ਹਾਰਸ ਪਾਵਰ ਪੂਰਾ ਟਰਾਂਸਮਿਸ਼ਨ ਐਫ ਨਹੀਂ, ਇਹ ਭਾਜੀ ਇਹ ਸ਼ਟਲ ਗੇਅਰ ਚਾਹੀਦਾ ਸੀ ਹੱਥ ਵਾਲਾ, ਤੇ ਆਪਾਂ ਨੇ ਉਹਨਾਂ ਨੇ ਕਸਟਮਰ ਨੇ ਉਤਾਰਤਾ ਇਹ ਵਾਲਾ, ਇਹਦਾ ਇਹਦਾ ਸ਼ਟਲ ਇੱਥੇ ਆਉਂਦਾ ਜੀ, ਆ ਦੇਖੋ ਇਹਦਾ ਸ਼ਟਲ ਉਰੇ ਆਉਂਦਾ ਜੀ, ਰਿਵਰਸ ਫਾਰਵਰਡ, ਤੇ ਉਹਨਾਂ ਨੂੰ ਚਾਹੀਦਾ ਸੀ ਹੈਂਡ ਵਾਲਾ ਦੂਜਾ ਅੱਗੇ ਵਾਲਾ ਡੈਸ਼ਬੋਰਡ ਦੇ ਵਿੱਚ, ਆਪਾਂ ਉਹਨਾਂ ਨੂੰ ਉਹ ਦਿੱਤਾ ਸੀ, ਇਹ ਲਿਆ ਸੀਗਾ।
ਇਹ ਕਿਹੜਾ ਇਹ ਕਿਹੜੇ ਮਾਡਲ ਦਾ ਜੀ? ਅੱਛਾ, ਇੰਡੋ ਫਾਰਮ ਦਾ ਜੀ। ਹੂੰ। ਇਹ ਭਾਜੀ ਕਿਵੇਂ ਟਰੈਕਟਰ ਐਕਸੀਡੈਂਟ ਆਇਆ ਸੀ? ਅੱਛਾ ਜੀ, ਅੱਛਾ ਜੀ। ਹੂੰ ਹਾਂ ਜੀ। ਅੱਛਾ ਜੀ। ਅੱਛਾ ਹਾਂਜੀ। ਅੱਛਾ ਜੀ, ਅੱਗੇ ਵਾਲਾ। ਅੱਛਾ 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 ਜੀ।
ਹਾਈਲੋਮੀਟਰ ਤਿੰਨ ਸਪੀਡ ਦਾ ਹਿੱਸਾ ਜੀ।
ਬਦਲਾਇਆ ਸੀ।
ਹਾਂਜੀ,
ਆਹ ਸੋਨਾਲੀਕਾ ਖਿਲਾਰਾ ਬਿਨਾਂ ਟਾਇਰਾਂ ਦਾ ਤੁਸੀਂ ਹੈਂ।
ਆਹ ਸੋਨਾਲੀਕਾ ਨਵੇਂ ਟਰੈਕਟਰ ਹੈ ਜੀ ਕੰਪਨੀ ਦਾ।
ਅੱਛਾ ਜੀ,
ਕਿਸੇ ਭਰਾ ਨੂੰ ਚਾਹੀਦਾ ਹੋਵੇ, ਫੋਰ ਵੀਲ ਚਾਹੀਦਾ ਹੋਵੇ, ਇਹਦਾ ਫੋਰ ਵੀਲ ਸਪਾਈਸਰ ਦਾ ਹੁੰਦਾ, ਡਾਨਾ ਸਪਾਈਸਰ ਦਾ, ਪੰਜਾਹ ਪੰਜਾਹ ਡੀ ਚ ਆਉਂਦਾ ਵਾਲਾ ਫੋਰ ਬਾਈ ਫੋਰ।
ਠੀਕ ਹੈ ਜੀ। ਅੱਛਾ ਜੀ।
ਤੇ ਕਿਸੇ ਭਰਾ ਨੂੰ ਉਹ ਚਾਹੀਦਾ ਹੋਵੇ ਤੇ ਭਾਵੇਂ ਫੋਰ ਵੀਲ ਚਾਹੀਦਾ ਹੋਵੇ, ਭਾਵੇਂ ਇੰਜਨ ਚਾਹੀਦਾ ਹੋਵੇ, ਜੋ ਵੀ ਚਾਹੀਦਾ ਹੋਵੇ, ਜਾਂ ਪੂਰਾ ਟਰੈਕਟਰ ਚਾਹੀਦਾ ਤਾਂ ਵੀ ਦੇ ਦਾਂਗੇ ਭਾਜੀ।
ਅੱਛਾ ਜੀ। ਓਕੇ ਜੀ, ਠੀਕ ਹੈ ਜੀ।
ਫੋਰਡ ਛੱਤੀ ਸੌ ਨੂੰ ਜੇ ਹਿੱਸੇ ਲਾਣੇ ਸਿੱਧੇ ਤਾਂ ਭਾਜੀ ਆਹ ਹਿੱਸੇ ਹੁੰਦੇ ਆ ਦੇਖੋ।
ਲਓ ਜੀ, ਉਹ ਵੀ ਆਪਣੇ ਪਿਆ ਜੀ।
ਹਾਂਜੀ ਹਾਂਜੀ ਹਾਂਜੀ, ਉਹ ਵੀ ਆਪਣੇ ਪਿਆ ਸਾਰੇ ਆਪਣੇ।
ਲਓ ਜੀ, ਆਹ ਦੇਖੋ ਹਿੱਸੇ ਦੇਖ ਲਓ ਤੁਸੀਂ। ਕੋਈ ਸਮਾਨ ਤੁਸੀਂ ਵੀਡੀਓ ਦੇ ਵਿੱਚ ਆਪ ਹੀ ਝਾਤੀ ਮਾਰ ਲਓ, ਕਿਉਂਕਿ ਸਾਰਿਆਂ ਦੀ ਚੀਜ਼ਾਂ ਦੇ ਨਾਮ ਕੁਝ ਵਿੱਚੋਂ ਮੈਨੂੰ ਵੀ ਭੁੱਲ ਜਾਂਦੇ ਨੇ ਤੇ ਭਾਈ ਸਾਹਿਬ ਨੂੰ ਵੀ ਦੱਸਣਾ ਔਖਾ, ਕਿਉਂਕਿ ਸਮਾਨ ਹੀ ਇੰਨਾ ਪਿਆ ਜੀ। ਲਾਈਟਾਂ ਆ ਗਈਆਂ, ਸੀਟਾਂ ਆ ਗਈਆਂ, ਪਾਵਰ ਸਟੀਅਰਿੰਗ ਦਾ ਸਮਾਨ, ਫੋਰ ਬਾਈ ਫੋਰ ਦਾ ਮਡਗਾਰਡ ਆ ਗਏ ਹਨਾ, ਤੇ ਰੋਡਾਂ ਆ ਗਈਆਂ, ਕਈ ਕੁਛ ਹੈ ਜੀ। ਸਾਰਾ ਸਮਾਨ ਹੀ ਇਹਨਾਂ ਕੋਲ ਅਵੇਲੇਬਲ ਹੈ। ਤੇ ਭਾਜੀ ਇੱਕ ਵਾਰੀ,
ਜਿਹੜਾ ਵੀ ਸਮਾਨ ਤੁਹਾਨੂੰ, ਜਿਹੜਾ ਵੀ ਜਿੰਨਾ ਹੀ ਸਮਾਨ ਤੁਹਾਨੂੰ ਪੁਰਾਣਾ ਦਿਖਾਇਆ, ਤਕਰੀਬਨ ਸਾਡੇ ਕੋਲ ਬ੍ਰੈਂਡ ਨਿਊ ਵੀ ਮਿਲ ਜਾਂਦਾ ਜੀ, ਨਵਾਂ ਵੀ ਮਿਲ ਜਾਂਦਾ ਜੀ।
ਹਾਂਜੀ, ਠੀਕ ਹੈ ਜੀ। ਵੀ ਜੇ ਕਿਸੇ ਦੀ ਇੱਛਾ ਹੋਵੇ ਨਵੀਆਂ ਚੀਜ਼ਾਂ ਲੈਣੀਆਂ, ਜੇ ਮਤਲਬ ਇੱਛਾ ਹੋਵੇ ਕਿਸੇ ਦੀ ਵੀ ਨਵਾਂ ਲੈਣਾ।
ਤੇ ਉਸ ਲਈ ਸਾਨੂੰ ਹਾਂਜੀ ਬਿਲਕੁਲ ਬਿਲਕੁਲ ਨਵਾਂ ਲੈਣ ਲਈ ਜਿਹਦੀ ਇੱਛਾ ਹੋਵੇ ਤੇ ਉਸ ਲਈ ਭਾਜੀ ਸਾਨੂੰ ਸੰਪਰਕ ਕਰੋ।
ਹਾਂਜੀ,
ਸਾਡੀ ਸ਼ੋਪ ਹੈਗੀ shop number ਇੱਕ ਨੌਂ ਇੱਕ, Tractor Market, Karan Tractor, Patiala.
ਇੱਕ ਸੌ ਇਕਾਨਵੇਂ ਨੰਬਰ ਦੁਕਾਨ ਹੈ ਜੀ, Karan tractor Patiala. Contact number
ਭਾਜੀ ਅਸੀਂ ਦਾਂਗੇ ਨਹੀਂ, ਲੋਕ ਬੜੇ ਫੋਨ ਕਰਦੇ ਆ ਜੀ।
ਦੇਣਾ ਨਹੀਂ ਇਹਨਾਂ ਨੇ ਜੀ, ਪਰ ਇਸ ਮਤਲਬ ਕਹਿੰਦੇ ਕਿ ਇਹਨਾਂ ਕੋਲ ਹੁਣ ਵੀ ਮੇਰੇ ਨਾਲ ਵਲੌਗ ਦੇ ਵਿੱਚ ਆ ਰਹੇ ਨੇ ਤੇ ਪਿੱਛੇ ਕਾਫੀ ਕਸਟਮਰ ਆਏ ਨੇ ਤੇ ਇਹਨਾਂ ਨੂੰ ਆਵਾਜ਼ਾਂ ਪੈ ਰਹੀਆਂ ਸੀਗੀਆਂ। ਸੋ ਇਹ ਇਸ ਤਰ੍ਹਾਂ ਕਰਕੇ ਕਹਿੰਦੇ ਵੀ ਤੁਸੀਂ ਪਟਿਆਲੇ ਆਓ, ਰੇਟ ਤੁਹਾਨੂੰ ਇਸੇ ਕਰਕੇ ਲਗਭਗ ਦੱਸਤੇ ਨੇ ਜੀ। ਮੈਂ ਵੀਡੀਓ ਦੇ ਵਿੱਚ ਦੁਬਾਰੇ ਦੱਸਦਾ ਹਨਾ ਜੀ।
ਹਾਂਜੀ ਬਿਲਕੁਲ, ਕੋਈ ਦਿੱਕਤ ਨਹੀਂ ਹੈ ਜੀ।
ਐਡਰੈਸ ਇਹਨਾਂ ਨੇ ਵੀ ਦੱਸਤਾ, ਮੈਂ ਐਡਰੈਸ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੂੰਗਾ। ਸਿੱਧਾ ਸਿੱਧਾ ਜੀ ਕਬਾੜੀ ਮਾਰਕੀਟ ਕਹਿ ਲਓ ਜਾਂ ਟਰੈਕਟਰ ਮਾਰਕੀਟ, ਇੱਕ ਸੌ ਇਕਾਨਵੇਂ ਨੰਬਰ।
ਹੋਰ ਵੀ ਤੁਹਾਡਾ ਮਾਣ ਤਾਨ ਕਰ ਦਾਂਗੇ, ਪਰ ਦੁਕਾਨ ਤੇ ਆਓ, ਕਰਨ ਟਰੈਕਟਰ, ਸ਼ਾਪ ਨੰਬਰ ਇੱਕ ਨੌਂ ਇੱਕ, Patiala.
ਹਾਂਜੀ, ਠੀਕ ਹੈ ਜੀ। ਬਾਕੀ ਆ ਆ ਭਾਜੀ ਆ ਰਹਿ ਗਿਆ ਸੀਗਾ, ਆ ਆ ਜਿਹੜਾ ਪਿਆ ਜੀ ਇਹ ਵੇਟ।
ਇਹ ਵੇਟ ਹੈ ਜੀ, ਹਾਂਜੀ ਵੇਟ ਹੈ ਜੀ, ਨਿਊ ਹਾਲੈਂਡ ਦੇ ਵੇਟ ਹੈ ਜੀ, ਇਹ ਨਿਊ ਹਾਲੈਂਡ ਦੇ ਵੇਟ ਹੈ।
ਅੱਛਾ ਜੀ, ਅੱਛਾ ਅੱਛਾ ਜੀ। ਇਹ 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 ਵੀ ਉਹੀ ਉਹੀ ਨੱਬੇ ਪਚਾਨਵੇਂ ਰੁਪਏ ਪਊਗਾ।
ਅਗਲੀ ਪਲੇਟਾਂ, ਹਾਂਜੀ ਉਹੀ ਚੀਜ਼ ਹੈ, ਉਹੀ ਚੀਜ਼, ਹਾਂਜੀ ਬਸ ਉਹੀ ਰੇਂਜ, ਉਹੀ ਰੇਂਜ ਹੈ ਜੀ। ਹਾਂਜੀ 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 ਜੀ ਜੀ ਆ ਇਹ ਹੁੱਕ ਹੈ ਜੀ, ਇਹ ਵੱਡੇ ਜਿਵੇਂ ਉਹ ਬੇਲਰ ਵਾਲੀ ਹੁੱਕਾਂ ਹੁੰਦੀ ਹੈ ਨਾ ਜੀ, ਬੇਲਰ ਨੂੰ ਹੁੱਕਾਂ ਹੁੰਦੀ ਹੈ, ਜਿਹਦੇ ਪਿਛਲਾ ਪਾਸਾ ਆਇਆ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਆ ਬੇਲਰ ਮਸ਼ੀਨ ਵਾਲੀਆਂ।
ਆ
ਲਓ ਜੀ, ਬੇਲਰ ਮਸ਼ੀਨ ਦਾ ਅਦਰ ਐਕਸਲ ਤੁਹਾਨੂੰ ਵਿਖਾਤੇ ਸੀਗੇ, ਸੀਟ ਵੀ ਵਿਖਾਤੀ ਸੀ। ਭਾਜੀ ਹੋਰ ਕੁਝ ਰਹਿ ਗਿਆ ਜੀ?
ਲਓ ਜੀ, ਟਾਪ ਲਿੰਕਾਂ ਕਿ ਆ ਹੋਰ ਆ ਕੀ ਲੈਂਦਾ ਜੇ?
ਆਹ ਹੁੱਕ ਹੁੰਦੀ ਆ ਹੁੰਦੀ ਹੈ ਬੋ ਬੇਲਰ ਦੀ ਇੰਪੋਰਟਡ ਹੁੱਕਾ ਦੇਖੋ।
ਲਓ ਜੀ, ਆ ਬੇਲਰ ਦੀਆਂ ਨੇ ਜੀ ਤੇ ਸਾਫ਼ ਪਈ ਹੈ ਇੱਕਦਮ, ਚੈੱਕ ਕਰੋ ਤੁਸੀਂ।
ਬਿਲਕੁਲ ਨਵੀਂ ਜੈਨੂਨ ਹੁੱਕ ਹੈ ਜੀ ਇਹ ਤਾਂ।
ਹੂੰ, ਕੀ ਬਾਤ। ਹਾਂਜੀ, ਮੋਹਰਾਂ ਮੂਰਾਂ ਲੱਗੀਆਂ ਨੇ ਉੱਪਰ। ਟਾਪ ਲਿੰਕਾਂ ਵੀ ਹੈਗੀਆਂ ਭਾਜੀ?
ਟਾਵਲ ਕਾ ਮਿਲ ਜਾਂਦੀ, ਕਿਸੇ ਦੀ ਮਿਲ ਜਾਂਦੀ ਅਵੇਲੇਬਲ, ਕਿਸੇ ਦੀ ਨਹੀਂ ਮਿਲਦੀ, ਤਕਰੀਬਨ ਮਿਲ ਜਾਂਦੀ ਹੈ ਜੀ ਆਪਣੇ।
ਅੱਛਾ ਅੱਛਾ ਜੀ, ਮਿਲ ਜਾਂਦੀਆਂ। ਲਾਈਟਾਂ ਫਿਰ ਸਾਰੇ ਟਰੈਕਟਰਾਂ ਦੀਆਂ ਅਵੇਲੇਬਲ ਨੇ?
ਸਾਰਿਆਂ ਦੀ ਹੈਗੀ, ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਇਹ ਭਾਜੀ ਹਰਾਂ ਦੀ ਸ਼ਾਪ ਹੈ ਤੇ ਸਟੀਅਰਿੰਗ ਦਾ ਸਮਾਨ ਆ ਗਿਆ, ਟਾਇਰ ਵੀ ਮਿਲ ਜਾਣਗੇ। ਟਾਇਰ ਭਾਜੀ ਇਹੀ ਅਵੇਲੇਬਲ ਨੇ ਜਾਂ ਹੋਰ ਵੀ ਮਿਲ ਜਾਣਗੇ?
ਟਾਇਰ ਦਾ ਥੋੜਾ ਥੋੜਾ ਘੱਟ ਹੈਗਾ ਜੀ, ਫਿਲਹਾਲ ਇਹੀ ਨੇ ਜੀ।
ਅੱਛਾ ਜੀ, ਅੱਛਾ ਜੀ, ਮਤਲਬ ਇੱਕ ਤੁਹਾਨੂੰ ਆਪਸ਼ਨ ਦਿੱਤੀ ਹੈ ਵੀ ਜੇ ਤੁਸੀਂ ਇਹ ਲੈਣਾ ਆ ਟਾਇਰ ਜਾਣੀ ਕਿ ਇੱਥੋਂ ਤੇ ਤੁਸੀਂ ਲੈ ਸਕਦੇ ਹੋ।
ਹਾਂਜੀ,
ਬਾਕੀ ਇੱਕ ਸੌ ਇਕਾਨਵੇਂ ਨੰਬਰ ਸ਼ਾਪ ਹੈ ਜੀ। ਤੇ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ।
ਹਾਂਜੀ ਅੰਕਲ ਜੀ, ਇੱਕ ਹਾਂਜੀ ਆਏ।